ਪੰਜਾਬ ਵਿੱਚ ਸੇਬ ਦੇ ਫ਼ਲ ਦੀ ਬਾਗ਼ਬਾਨੀ ਅੱਜ ਕੱਲ੍ਹ ਕੁਝ ਬਾਗ਼ਬਾਨਾਂ ਵੱਲੋਂ ਬੜੀ ਕਾਮਯਾਬੀ ਨਾਲ ਕੀਤੀ ਜਾ ਰਹੀ ਹੈ। ਹੋਰ ਦੂਜੇ ਫ਼ਲਾਂ ਦੇ ਨਾਲ-ਨਾਲ ਸੇਬ ਦੇ ਫ਼ਲ ਦੀ ਪੈਦਾਵਾਰ ਵੀ ਹੋਣ ਲੱਗੀ ਹੈ। ਹੁਣ ਸੇਬ ਦੀ ਬਾਗ਼ਬਾਨੀ ਤੋਂ ਭਾਰਤ ਦੇ ਠੰਡੇ ਰਾਜਾਂ ਦੇ ਨਾਲ-ਨਾਲ ਪੰਜਾਬ ਦੀ ਗਰਮ ਜਲਵਾਯੂ ਵਿੱਚ ਵੀ ਬੜਾ ਵਧੀਆ ਉਤਪਾਦਨ ਲਿਆ ਜਾ ਰਿਹਾ ਹੈ। ਇਹ ਸੇਬ ਲਾਲ ਨਾ ਹੋ ਕੇ ਹਰੇ ਤੋਂ ਪੀਲੇ ਹੋ ਕੇ ਪੱਕਦੇ ਹਨ। ਕੁਝ ਬਾਗ਼ਬਾਨ ਜੋ ਸੇਬ ਦੀ ਬਾਗ਼ਬਾਨੀ ਬੜੀ ਕਾਮਯਾਬੀ ਨਾਲ ਕਰ ਰਹੇ ਹਨ, ਉਹ ਇਸ ਬਾਗ਼ਬਾਨੀ ਤੋਂ ਬੜੇ ਸੰਤੁਸ਼ਟ ਦਿਖਾਈ ਦਿੰਦੇ ਹਨ।
ਮੈਂ ਨਰਿੰਦਰ ਸਿੰਘ ਔਜਲਾ, ਵਾਸੀ ਪਿੰਡ ਜੈਤੇਵਾਲੀ, ਜ਼ਿਲ੍ਹਾ ਜਲੰਧਰ, ਇਸ ਵੇਲੇ ਆਪਣੇ ਛੋਟੇ ਜਿਹੇ ਫਾਰਮ ਹਾਊਸ ਦੇ ਵਿੱਚ ਬੈਠੇ ਹਾਂ। ਇਹ ਫਾਰਮ ਹਾਊਸ ਜੋ ਕਿ ਅਸੀਂ ਬਣਾਉਣਾ ਸ਼ੁਰੂ ਕੀਤਾ ਸੀ 1918 ਦੇ ਵਿੱਚ, ਹੌਲੀ ਹੌਲੀ ਇਹਨੂੰ ਅਸੀਂ ਡਿਵੈਲਪ ਕੀਤਾ। ਇਹ ਜੋ ਬੂਟੇ ਲੱਗੇ ਤੁਹਾਨੂੰ ਨਜ਼ਰ ਆ ਰਹੇ ਨੇ, ਐਪਲ ਪਲਾਂਟਸ ਹੈਗੇ ਨੇ। ਤੋ ਇਹ ਜਿਹੜਾ ਬਾਗਬਾਨੀ ਦਾ ਸ਼ੌਕ ਹੈ, ਸਭ ਤੋਂ ਪਹਿਲਾਂ ਮੈਨੂੰ ਵਿਰਸੇ 'ਚੋਂ ਹੀ ਮਿਲਿਆ ਹੋਇਆ। ਮੇਰੇ ਪਿਤਾ ਜੀ ਲੇਟ ਸਰਦਾਰ ਸੋਹਣ ਸਿੰਘ ਔਜਲਾ, DSP retired, ਉਹਨਾਂ ਨੂੰ ਬੂਟਿਆਂ ਦਾ ਬਹੁਤ ਸ਼ੌਕ ਹੁੰਦਾ ਸੀ, ਤੋ ਉਹਨਾਂ ਤੋਂ ਹੀ ਸਾਨੂੰ ਇਹ ਲਾਗ ਲੱਗੀ ਹੈ, ਬੂਟੇ ਲਾਉਣ ਦਾ ਸਾਨੂੰ ਸ਼ੌਕ ਪੈਦਾ ਹੋਇਆ ਹੈਗਾ। ਤੋ ਇਹ ਜਿਹੜੇ ਐਪਲ ਪਲਾਂਟ ਆ, ਇਹ ਮੈਂ ਇਸ ਕਰਕੇ ਲਗਾਏ ਆ ਕਿ ਦੂਸਰੇ ਪਲਾਂਟ ਜਿਹੜੇ ਆ, ਕਿੰਨੂ ਜਾਂ ਅਮਰੂਦ ਜਾਂ ਆੜੂ, ਆਮ ਤੌਰ 'ਤੇ ਇੱਥੇ ਕਾਫੀ ਜਗ੍ਹਾ ਲੱਗੇ ਹੋਏ ਨਜ਼ਰ ਆਉਂਦੇ ਨੇ। ਤੋ ਮੈਂ ਸੋਚਿਆ ਸੀ ਕਿ ਕੁਛ ਇਹੋ ਜਿਹਾ ਫਲ ਲਾਇਆ ਜਾਵੇ ਜਿਹੜਾ ਇੱਕ ਵੱਖਰੀ ਕਿਸਮ ਦਾ ਹੋਵੇ। ਉਹਦੇ ਵਾਸਤੇ ਮੈਂ ਸਰਚ ਕੀਤੀ ਅਤੇ ਮੈਨੂੰ ਇੱਕ ਵੀਡੀਓ ਨਜ਼ਰ ਆਈ, ਉਹਨਾਂ ਨੇ ਸੇਬਾਂ ਦਾ ਬਾਗ ਲਗਾਇਆ ਹੋਇਆ ਸੀ। ਤੋ ਮੇਰੀ ਇਹ ਜਗਿਆਸਾ ਮੈਨੂੰ ਪੈਦਾ ਹੋਈ ਕਿ ਦੇਖਿਆ ਜਾਵੇ ਜਾ ਕੇ। ਤੋ ਮੈਂ ਉਹਨਾਂ ਦੇ ਫਾਰਮ 'ਤੇ ਗਿਆ ਅਤੇ ਮਨ ਬੜਾ ਖੁਸ਼ ਹੋਇਆ ਦੇਖ ਕੇ। ਤਾਂ ਉਸ ਵੇਲੇ 2 ਏਕੜ ਫਾਰਮ ਉਹਨਾਂ ਦਾ ਸੀ ਸੇਬਾਂ ਦਾ। ਤੋ ਮੈਂ ਕਾਫੀ ਉਹਨਾਂ ਤੋਂ ਗਾਈਡਲਾਈਨ ਲਈ ਔਰ ਪੁੱਛਿਆ ਕਿ ਬੂਟੇ ਕਿੱਥੋਂ ਮਿਲਦੇ ਆ, ਕਦੋਂ ਲੱਗਦੇ ਆ, ਸਾਰੀਆਂ ਗੱਲਾਂ ਬਾਤਾਂ ਉਹਨਾਂ ਤੋਂ ਪੁੱਛੀਆਂ। ਬੜੀ ਉਹਨਾਂ ਤੋਂ ਅਸੀਂ ਸਿੱਖਿਆ ਪ੍ਰਾਪਤ ਕੀਤੀ ਇਸ ਮਾਮਲੇ ਦੇ ਵਿੱਚ। ਇਸ ਤੋਂ ਇਲਾਵਾ ਆਪਣੇ ਦੀਨਾ ਨਗਰ ਦੇ ਸਰਦਾਰ ਸਾਡੇ ਅੰਕਲ ਜੀ, ਉਹਨਾਂ ਤੋਂ ਵੀ ਸਾਨੂੰ ਬਹੁਤ ਸਿੱਖਣ ਨੂੰ ਮਿਲਿਆ, ਬੂਟੇ ਕਿਸ ਤਰ੍ਹਾਂ ਲਾਏ ਜਾਂਦੇ ਆ, ਕਿਹੜੇ ਸੀਜ਼ਨ 'ਚ ਕਿਹੜੇ ਬੂਟੇ ਲੱਗਦੇ ਆ, ਸਾਰੀਆਂ ਚੀਜ਼ਾਂ ਉਹਨਾਂ ਤੋਂ ਵੀ ਸਾਨੂੰ ਪਤਾ ਲੱਗੀਆਂ। ਅਸੀਂ ਇਹ ਜਿਹੜੇ ਸੇਬ ਦੇ ਬੂਟੇ ਆ, 2 ਸਾਲ ਪਹਿਲਾਂ ਡਿਸਟ੍ਰਿਕਟ ਬਿਲਾਸਪੁਰ ਤੋਂ ਇੱਕ ਨਰਸਰੀ 'ਚੋਂ ਲਿਆਂਦੇ ਸੀਗੇ। ਫਰਵਰੀ 2023 ਦੇ ਵਿੱਚ ਮੈਂ ਇਹ 20 ਬੂਟੇ ਲਗਾਏ ਸੀ ਸੇਬ ਦੇ।
ਔਰ ਇਹਨਾਂ ਵਿੱਚੋਂ ਤਕਰੀਬਨ 17 ਬੂਟੇ ਕਾਮਯਾਬ ਹੋਏ, 3 ਬੂਟੇ ਜਿਹੜੇ ਆ ਉਹ ਸੁੱਕ ਗਏ ਸੀਗੇ। ਤੋਂ ਨੈਕਸਟ ਈਅਰ 2024 ਦੇ ਵਿੱਚ ਇਹਨਾਂ ਨੂੰ ਫਰੂਟ ਆ ਗਿਆ ਸੀ, ਫਲਾਵਰਿੰਗ ਹੋ ਗਈ ਫਰਵਰੀ ਦੇ ਵਿੱਚ ਔਰ ਫਰੂਟ ਲੱਗਣਾ ਸ਼ੁਰੂ ਹੋ ਗਿਆ ਔਰ ਜਿਹੜਾ ਕਿ ਮਈ ਜੂਨ ਦੇ ਵਿੱਚ ਪੱਕ ਗਿਆ। ਇਹ ਜਿਹੜੀ ਵੈਰਾਈਟੀ ਹੈ ਜੀ, ਹੌਟ ਕਲਾਈਮੇਟ ਵੈਰਾਈਟੀ ਹੈਗੀ ਆ ਇਹ, ਔਰ ਇਹ ਤਕਰੀਬਨ 47 ਤੱਕ ਇਹ ਟੈਂਪਰੇਚਰ ਝੱਲ ਸਕਦੀ ਹੈ। ਤੋ ਇਹ ਜਿਹੜੀ ਹੈਗੀ ਆ, ਜਿਹੜੀ ਹਿਮਾਚਲ ਜਾਂ ਸ੍ਰੀਨਗਰ ਵਾਲਾ ਸੇਬ ਆ, ਉਹ ਤੋਂ ਬਿਲਕੁਲ ਡਿਫਰੈਂਟ ਹੈ। ਸ੍ਰੀਨਗਰ ਔਰ ਹਿਮਾਚਲ ਦਾ ਜਿਹੜਾ ਸੇਬ ਆ, ਇਸ ਵੇਲੇ ਤੁਹਾਨੂੰ ਕਿਤੇ ਵੀ ਨਜ਼ਰ ਨਹੀਂ ਆਏਗਾ, ਸਿਰਫ ਸਟੋਰਾਂ 'ਚ ਹੋਏਗਾ। ਸਿਰਫ ਇਹੀ ਇੱਕ ਵੈਰਾਈਟੀ ਹੈ ਜਿਹੜੀ ਕਿ ਤੁਹਾਨੂੰ ਮਈ ਜੂਨ ਦੇ ਵਿੱਚ ਫਰੈਸ਼ ਮਾਰਕੀਟ ਦੇ ਵਿੱਚ ਮਿਲ ਸਕਦੀ ਹੈ। ਤੋ ਇਹ ਦੋ ਕਿਸਮ ਦੀਆਂ ਵੈਰਾਈਟੀਆਂ ਆਪਾਂ ਲਗਾਈਆਂ ਆ, ਇੱਕ ਹੈਗੀ ਐਨਾ, ਦੂਜੀ ਹੈਗੀ ਡੋਰਸੈਟ ਗੋਲਡਨ। ਜਿਹੜੀ ਐਨਾ ਵੈਰਾਈਟੀ ਹੈ, ਇਹਦੇ ਵਿੱਚ ਸਾਨੂੰ 20% ਡੋਰਸੈਟ ਗੋਲਡਨ ਲਾਉਣਾ ਪੈਂਦਾ ਪੋਲੀਨੇਸ਼ਨ ਵਾਸਤੇ, ਤਾਂ ਹੀ ਇਹਨੂੰ ਅੱਛੀ ਫਰੂਟਿੰਗ ਇਹਨਾਂ ਦੀ ਹੁੰਦੀ ਹੈ।
ਮੇਰਾ ਨਾਮ ਪ੍ਰਭਜੋਤ ਸਿੰਘ ਔਜਲਾ ਜੀ। I am advocate by profession. ਜਿਵੇਂ ਕਿ ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋ, ਐਪਲ ਦੇ ਪਲਾਂਟ ਸਾਡੇ ਫਾਰਮ ਹਾਊਸ ਤੇ ਲੱਗੇ ਹੋਏ ਨੇ। ਇਹ ਸਾਡਾ ਛੋਟਾ ਜਿਹਾ ਫਾਰਮ ਹਾਊਸ ਹੈ ਜੀ। ਇਹ ਸਾਡਾ ਫਿਲਹਾਲ ਹਜੇ ਟਰਾਇਲ ਹੈ। ਅਸੀਂ ਟਰਾਇਲ ਦੇ ਤੌਰ ਦੇ ਉੱਤੇ ਇਹ ਪਲਾਂਟਸ ਲਾਏ ਨੇ ਔਰ ਇਹਨਾਂ ਤੋਂ ਫਿਰ ਸਿੱਖ ਕੇ then ਸਾਡੇ ਕੁਝ ਫਿਊਚਰ ਪਲਾਨਸ ਹੈ ਵੀ ਅਸੀਂ 1 ਏਕੜ ਜਾਂ 1.5 ਏਕੜ ਦੇ ਵਿੱਚ ਇਹਨਾਂ ਨੂੰ ਐਕਸਪੈਂਡ ਕਰਾਂਗੇ। ਥੋੜ੍ਹੇ ਲਾਉਣ ਦਾ ਕਾਰਨ ਇਹ ਸੀ ਵੀ ਇਹ ਇੱਕ ਮਹਿੰਗੀ ਫਸਲ ਹੈ ਜਿਹਦੇ ਵਿੱਚ ਬਹੁਤ ਜ਼ਿਆਦਾ ਇਨਵੈਸਟਮੈਂਟ ਹੁੰਦੀ ਹੈ ਔਰ ਜਿਵੇਂ ਕਿ ਆਪਾਂ ਨਾਰਮਲੀ ਦੇਖਦੇ ਹਾਂ ਵੀ ਜ਼ਿਆਦਾ ਲਾ ਲਈਏ ਫਿਰ ਆਪਾਂ ਘਾਟਾ ਸਹਿ ਲਈਏ, ਕਿਉਂਕਿ ਮੋਸਟਲੀ ਸਾਡਾ ਇਹ ਪਲਾਨ ਹੈ ਵੀ ਇਕੱਲੇ ਅਸੀਂ ਆਪਣੇ ਲਈ ਹੀ ਨਾ ਲਾਈਏ, ਹੋਰ ਵੀ ਪੰਜਾਬ ਦੇ ਵਿੱਚ ਜਿਹੜੇ ਫਾਰਮਰਸ ਹੈ ਉਹਨਾਂ ਨੂੰ ਮੋਟੀਵੇਟ ਕਰੀਏ ਹੋਰ ਫਸਲਾਂ ਲਾਉਣ ਦੇ ਲਈ, ਤਾਂ ਕਿ ਝੋਨੇ ਦੇ ਚੱਕਰ ਕਾਲ ਚੋਂ ਬਾਹਰ ਨਿਕਲਿਆ ਜਾਵੇ ਔਰ ਇਹ ਜਿਹੜੀਆਂ ਫਸਲਾਂ ਆ ਇਹਨਾਂ ਦੇ ਲਾਉਣ ਦੇ ਨਾਲ ਸਾਨੂੰ ਆਮਦਨੀ ਵੀ ਸਾਡੀ ਡਬਲ ਹੋ ਸਕੇ ਔਰ ਦੂਸਰੀ ਸਟੇਟਸ ਜਾਂ ਦੂਸਰੀ ਕੰਟਰੀਜ਼ ਦੇ ਨਾਲ ਅਸੀਂ ਕੋਪ ਅਪ ਕਰ ਸਕੀਏ ਆਪਣੀ ਫਾਰਮਿੰਗ ਨੂੰ ਲੈ ਕੇ। ਇਹ ਜਿਹੜੀ ਵੈਰਾਈਟੀ ਲਾਈ ਹੋਈ ਜੀ, ਐਨਾ ਵੈਰਾਈਟੀ ਹੈ, M7 variety ਲਾਈ ਹੋਈ ਹੈ। ਮੋਸਟਲੀ ਇਹ ਹੈਗੀ ਆ ਬ੍ਰਾਜ਼ੀਲੀਅਨ ਐਪਲ ਆਪਾਂ ਇਹਨਾਂ ਨੂੰ ਕਹਿ ਦਿੰਦੇ ਆ, ਜਿਹੜੀ ਆਸਟ੍ਰੇਲੀਆ ਪਲੱਸ ਪਾਲਮਪੁਰ ਯੂਨੀਵਰਸਿਟੀ ਨਾਲ ਮਿਲ ਕੇ ਬਣਾਈ ਹੋਈ ਹੈ। ਇਹ ਮੋਸਟਲੀ ਹੈਗੇ ਆ ਜੀ ਹੌਟ ਕਲਾਈਮੇਟ ਦੇ ਵਿੱਚ ਹੀ ਸੂਟੇਬਲ ਹੁੰਦੇ ਆ। ਅਸੀਂ ਇੱਥੇ ਤਕਰੀਬਨ 40 ਪਲਾਂਟਸ ਲਾਏ ਹੋਏ ਆ ਤੇ ਨੈਕਸਟ ਸਾਡਾ ਫਿਊਚਰ ਪਲਾਨ ਹੈਗਾ ਆ 1 ਏਕੜ ਦੇ ਵਿੱਚ ਲਾਉਣ ਦਾ। ਔਰ ਜੇ ਆਪਾਂ 1 ਏਕੜ ਜਾਂ 1.5 ਏਕੜ ਲਾਉਂਦੇ ਆ ਤੇ ਇਹਨਾਂ ਤੋਂ ਕਾਫੀ ਇੱਕ ਆਪਾਂ ਨੂੰ ਅੱਛੀ ਆਮਦਨੀ ਹੋ ਜਾਂਦੀ ਆ। ਬਾਕੀ ਕੋਈ ਵੀ ਫਾਰਮਿੰਗ ਆ, ਇਹਦੇ ਵਿੱਚ ਆਪਾਂ ਨੂੰ ਐਕਸਪੀਰੀਅੰਸ ਲੈਣਾ ਬਹੁਤ ਜ਼ਰੂਰੀ ਹੈ। ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਹੈਗੀ ਆਪਣੇ ਕੋਲ, ਐਗਰੀਕਲਚਰ ਯੂਨੀਵਰਸਿਟੀ ਪਾਲਮਪੁਰ ਹੈਗੀ ਆ ਔਰ ਕੁਛ ਇੱਕ ਐਪਲ ਗਰੋਅਰਸ ਹੈਗੇ ਆ ਜਿਨ੍ਹਾਂ ਦੇ ਆਪਣੇ ਐਪਲ ਔਰਚਰਡਸ ਹੈਗੇ ਆ, ਜਿਨ੍ਹਾਂ ਨੂੰ ਬਹੁਤ ਅੱਛਾ ਐਕਸਪੀਰੀਅੰਸ ਹੈਗਾ, ਜਿਨ੍ਹਾਂ ਤੋਂ ਆਪਾਂ ਜਾ ਕੇ ਸਿੱਖ ਸਕਦੇ ਹਾਂ, ਕਿਉਂਕਿ ਆਪਣੇ ਨਾਲ ਜਿਹੜੇ ਹੋਰ ਫਾਰਮਰਸ ਆ, ਆਪਾਂ ਜੇ ਉਹਨਾਂ ਨਾਲ ਜਾ ਕੇ ਗੱਲਬਾਤ ਕਰਾਂਗੇ ਫਿਰ ਹੀ ਆਪਣੀ ਗਰੋਥ ਹੈ। ਕੋਈ ਵੀ ਕੰਟਰੀ ਹੈ, ਕੋਈ ਵੀ ਬੰਦਾ ਇਕੱਲਾ ਆਪਣੀ ਗਰੋਥ ਨਹੀਂ ਕਰ ਸਕਦਾ। ਔਰ ਦੂਸਰੀ ਗੱਲ, ਜਦੋਂ ਵੀ ਆਪਾਂ ਕੋਈ ਵੀ ਫਾਰਮਿੰਗ ਸ਼ੁਰੂ ਕਰਨੀ ਆ, ਚਾਹੇ ਕੋਈ ਵੀ ਫਲਦਾਰ ਬੂਟੇ ਹੈਗੇ ਆ, ਪਹਿਲਾਂ ਥੋੜ੍ਹੇ ਤੋਂ ਸ਼ੁਰੂ ਕਰੋ ਤਾਂ ਕਿ ਆਪਣੀ ਇਨਵੈਸਟਮੈਂਟ ਘੱਟ ਹੋਵੇ ਔਰ ਆਪਾਂ ਉਹ ਤੋਂ ਐਕਸਪੀਰੀਅੰਸ ਗੇਨ ਕਰ ਸਕੀਏ। ਥੋੜ੍ਹੀ ਇਨਵੈਸਟਮੈਂਟ ਕਰੀਏ, ਜੇ ਆਪਣਾ ਕਾਮਯਾਬ ਹੋਵੇ ਆਪਾਂ ਉਹਨੂੰ ਐਕਸਪੈਂਡ ਕਰ ਸਕਦੇ ਹਾਂ। ਔਰ ਦੂਸਰੀ ਗੱਲ, ਜਿਹੜੇ ਕਹਿੰਦੇ ਯੂਥ ਹੈਗੇ ਆ, ਯੂਥ ਮੈਂ ਦੇਖਿਆ ਜਾ ਕੇ ਕੈਨੇਡਾ ਜਾ ਕੇ ਵੀ ਕੰਮ ਕਰਦੇ ਆ ਜਾਂ ਹੋਰ ਕਰਦੇ ਆ, ਉੱਥੇ ਐਪਲ ਔਰਚਰਡਸ ਬਹੁਤ ਅੱਛੇ ਹੈਗੇ ਆ, ਠੀਕ ਹੈ ਨਾ। ਉਹੀ ਚੀਜ਼ਾਂ ਹੁਣ ਹੌਲੀ ਹੌਲੀ ਇੱਥੇ ਆ ਰਹੀਆਂ, ਠੀਕ ਹੈ। ਪੈਸਾ ਵੀ ਹੈਗਾ, ਸਾਰਾ ਕੁਝ ਹੈਗਾ, ਇਕੋਨਮੀ ਨੂੰ ਬਸ ਰਾਈਡ ਕਰਨਾ ਆਪਾਂ ਨੂੰ ਸਿੱਖਣਾ ਪੈਣਾ ਵੀ ਕਿਵੇਂ ਉਹਨੂੰ ਰਾਈਡ ਕਰਨਾ ਹੈ, ਠੀਕ ਹੈ ਨਾ। ਜਿਹੜੀ ਇੱਕ ਫਾਰਮਿੰਗ ਇੱਕੋ ਇੱਕ ਇਦਾਂ ਦਾ ਧੰਦਾ ਆ ਜਿਹੜਾ ਮੈਨੂੰ ਲੱਗਦਾ ਕਦੇ ਘਾਟੇ 'ਚ ਨਹੀਂ ਜਾ ਸਕਦਾ। ਈਵਨ ਕਰੋਨਾ ਦੇ ਟਾਈਮ ਤੇ ਵੀ ਇਹੀ ਇੱਕ ਧੰਦਾ ਸੀ ਜਿਹੜਾ ਘਾਟੇ 'ਚ ਨਹੀਂ ਗਿਆ। ਮੋਸਟਲੀ ਜਿਹੜੇ ਧੰਦੇ ਸੀ ਘਾਟੇ 'ਚ ਗਏ ਔਰ ਫਾਰਮਿੰਗ ਇੱਕ ਇਹ ਧੰਦਾ ਸੀਗਾ ਜਿਹਨੇ ਗਵਰਨਮੈਂਟ ਨੂੰ ਪੈਸੇ ਬਣਾ ਕੇ ਦਿੱਤੇ ਆ। ਬਾਕੀ ਜਿਹੜੇ ਹੈਗੇ ਐਪਲਸ, ਇਹਨਾਂ ਦੇ ਰਿਗਾਰਡਿੰਗ ਮੈਂ ਦੱਸਣਾ ਚਾਹੂੰਗਾ ਵੀ ਇਹਨਾਂ ਦੀ ਕੁਛ ਕੇਅਰ ਹੁੰਦੀ ਆ, ਟਾਈਮਲੀ ਇਹਨਾਂ ਦੀ ਪ੍ਰੂਨਿੰਗ ਕਰਨੀ ਪੈਂਦੀ ਆ, ਕਟਿੰਗ ਕਰਨੀ ਪੈਂਦੀ ਆ। ਔਰ ਜਦੋਂ ਮੌਨਸੂਨ ਸੀਜ਼ਨ ਹੁੰਦਾ ਆ, ਇਹਨਾਂ ਨੂੰ ਫੰਗਲ ਅਟੈਕ ਹੋ ਜਾਂਦਾ ਆ ਥੋੜ੍ਹਾ, ਉਹਦਾ ਖਿਆਲ ਰੱਖਣਾ ਪੈਂਦਾ। ਹੋਰ ਬਹੁਤ ਜ਼ਿਆਦਾ ਜਿਵੇਂ ਕਹਾਂ ਇੰਟੈਂਸਿਵ ਕੇਅਰ ਇੰਨੀ ਜ਼ਿਆਦਾ ਨਹੀਂ ਹੈਗੀ, ਇਹ ਆਪਣਾ ਆਪ ਆਪਣਾ ਬਚਾਅ ਕਰ ਲੈਂਦੇ ਆ। ਹਾਂ, ਇਹ ਹੈ ਤੁਹਾਨੂੰ ਬਾਗ ਦੇ ਵਿੱਚ ਗੇੜਾ ਮਾਰਨਾ ਪੈਂਦਾ। ਅਸੀਂ ਮੋਸਟਲੀ ਸਵੇਰੇ ਸ਼ਾਮ ਇੱਥੇ ਟਾਈਮ ਸਪੈਂਡ ਕਰਦੇ ਹਾਂ। ਪਲਾਂਟਸ ਦੇ ਵਿੱਚ ਤੁਸੀਂ ਬੈਠਦੇ ਆ, ਕਿਸੇ ਵੀ ਨੈਚੁਰਲ ਕ੍ਰੀਚਰ 'ਚ ਬੈਠਦੇ ਆ, ਤੁਹਾਨੂੰ ਕਦੇ ਵੀ ਡਿਪਰੈਸ਼ਨ ਤੁਹਾਡੇ ਲਾਗੇ ਨਹੀਂ ਆਊਗਾ। ਇਹ ਇੱਕ ਬਹੁਤ ਹੀ ਅਜਮਾਈ ਹੋਈ ਗੱਲ ਹੈ। ਪਲਾਂਟਸ ਦੇ ਨਾਲ ਆ ਕੇ ਬੈਠੋ, ਇਹ ਤੁਹਾਡੇ ਨਾਲ ਗੱਲਾਂ ਕਰਦੇ ਆ। ਫਰੂਟਸ ਹੁੰਦੇ ਆ, ਤੁਸੀਂ ਇਹਨਾਂ ਨੂੰ ਰੋਜ਼ ਨਿਹਾਰਦੇ ਆ, ਜਿਨ੍ਹਾਂ ਨੂੰ ਤੁਸੀਂ ਆਪ ਆਪਣੇ ਹੱਥੀਂ ਲਾਇਆ ਹੁੰਦਾ, ਹੌਲੀ ਹੌਲੀ ਪਲਦੇ ਆ, ਵੱਧਦੇ ਆ, ਫੁੱਲਦੇ ਆ, ਫਿਰ ਉਹਨਾਂ ਨੂੰ ਤੁਸੀਂ ਮਾਰਕੀਟ ਦੇ ਵਿੱਚ ਲੈ ਕੇ ਜਾਂਦੇ ਆ। ਇਹ ਇੱਕ ਲਾਈਫ ਸਟਾਈਲ ਬਣ ਜਾਂਦਾ ਤੁਹਾਡਾ ਕਿ ਕਿਵੇਂ ਉਹਨੂੰ ਮੰਡੀ ਤੱਕ ਲੈ ਕੇ ਜਾਣਾ, ਕਿਵੇਂ ਉਹਨੂੰ ਸੇਲ ਕਰਨਾ, ਕਿਵੇਂ ਉਹਨੂੰ ਪਾਲਣਾ।
ਮੇਰਾ ਨਾਮ ਗੁਰਬਖਸ਼ ਕੌਰ ਔਜਲਾ, ਵਾਈਫ ਆਫ ਨਰਿੰਦਰ ਸਿੰਘ, ਪਿੰਡ ਜੈਤੇ ਵਾਲੀ। ਤੇ ਅਸੀਂ ਅੱਜ ਆਪਣੇ ਫਾਰਮ ਹਾਊਸ ਤੇ ਬੈਠੇ ਹਾਂ ਤੇ ਇਹ ਫਰੂਟ ਸਾਨੂੰ ਸਾਰਿਆਂ ਨੂੰ ਚੰਗੇ ਲੱਗਦੇ ਆ ਤੇ ਸਬਜ਼ੀਆਂ ਮੈਂ ਇਹਨਾਂ ਦੇ ਨਾਲ ਮਤਲਬ ਸਬਜ਼ੀਆਂ ਦੇ ਨਾਲ ਕਰਦੀ ਹਾਂ, ਫਰੂਟ ਦੇ ਨਾਲ ਵੀ ਕਰਦੀ ਹਾਂ ਇਹਨਾਂ ਦੇ ਨਾਲ। ਮਤਲਬ ਮੈਨੂੰ ਜੋ ਵੀ ਫਰੂਟ ਹੈ ਚੰਗਾ ਲੱਗਦਾ ਲੱਗਾ ਹੋਇਆ। ਤੇ ਅਸੀਂ ਜਦੋਂ ਮਤਲਬ ਕੋਈ ਬੰਦਾ ਹੁੰਦਾ ਤੇ ਉਹ ਕਰ ਲੈਂਦਾ, ਨਹੀਂ ਤਾਂ ਇਹਨਾਂ ਦੇ ਨਾਲ ਅਸੀਂ ਸਾਰਾ ਨਾਲ ਕਰਾਉਂਦੇ ਹਾਂ। ਕੋਈ ਪਾਣੀ ਪਾਉਣਾ ਜਾਂ ਗੋਡੀ ਕਰਨਾ ਜਾਂ ਕੋਈ ਹੋਰ ਨਵਾਂ ਬੂਟਾ ਲਾਉਣਾ ਜਾਂ ਸਬਜ਼ੀ ਲਾਉਣੀ, ਸਾਰਾ ਨਾਲ ਕਰਾਉਂਦੇ ਆ ਇਹਨਾਂ ਦੇ ਤੇ ਇਹ ਵੀ ਨਾਲ ਕਰਦੇ ਆ। ਨਹੀਂ ਤਾਂ ਨਾਲ ਜੇ ਕੋਈ ਹੈਲਪਰ ਹੋਵੇ ਤਾਂ ਹੈਲਪਰ ਕਰ ਦਿੰਦਾ, ਜੇ ਹੈਲਪਰ ਨਾ ਹੋਵੇ ਤਾਂ ਫਿਰ ਆਪ ਕਰ ਲਈਦਾ। ਘਰ ਦੇ ਵਿੱਚ ਜਿਹੜਾ ਸਬਜ਼ੀ ਆ ਜਾਂ ਬੂਟਾ ਲੱਗਾ ਫਰੂਟ ਆ, ਉਹ ਸਾਨੂੰ ਮਤਲਬ ਬਿਨਾਂ ਖਾਦ ਤੋਂ ਪਿਓਰ ਮਿਲਦਾ ਆ ਤੇ ਉਹਦੇ ਵਿੱਚ ਕੋਈ ਵੀ ਕੈਮੀਕਲ ਨਹੀਂ ਹੁੰਦਾ ਤੇ ਸਬਜ਼ੀ ਵੀ ਵਧੀਆ ਹੁੰਦੀ, ਕੈਮੀਕਲ ਤੋਂ ਬਿਨਾਂ ਹੁੰਦੀ ਆ, ਫਰੂਟ ਵੀ ਕੈਮੀਕਲ ਤੋਂ ਬਿਨਾਂ ਹੁੰਦਾ ਆ। ਬਾਕੀ ਤਾਂ ਤੁਹਾਨੂੰ ਪਤਾ ਹੀ ਆ ਵੀ ਜੇ ਬਾਹਰੋਂ ਆਪਾਂ ਲੈਂਦੇ ਆ, ਉਹਨਾਂ 'ਤੇ ਕਿੰਨੇ ਕੈਮੀਕਲ ਹੁੰਦੇ ਆ ਤੇ ਉਹ ਸਾਡੀ ਸਿਹਤ ਲਈ ਹਾਨੀਕਾਰਕ ਹੈ। ਜਦੋਂ ਸਾਡਾ ਦਿਲ ਕਰਦਾ ਅਸੀਂ ਇੱਥੇ ਆ ਜਾਂਦੇ ਹਾਂ, ਆਪਣੀ ਸਬਜ਼ੀ ਲਿਜਾ ਆਪ ਵੀ ਖਾਂਦੇ ਹਾਂ ਤੇ ਆਪਣੇ ਆਂਢ ਗੁਆਂਢ ਨੂੰ ਵੀ ਦਿੰਦੇ ਹਾਂ। ਜੇ ਕਿਸੇ ਕੋਲ ਜਗ੍ਹਾ ਨਹੀਂ ਹੈ, ਆਪਣੇ ਵੱਡੇ ਗਮਲੇ ਲੈ ਕੇ ਉਹਦੇ ਵਿੱਚ ਟਮਾਟਰ ਵੀ ਲਾ ਸਕਦੇ, ਬੈਂਗਣ ਵੀ ਲਾ ਸਕਦੇ ਆ, ਭਿੰਡੀਆਂ ਵੀ ਲਾ ਸਕਦੇ ਆ, ਪਾਲਕ, ਧਨੀਆ, ਮੇਥੀ ਸਭ ਕੁਛ ਲਾ ਸਕਦੇ ਆ। ਤੋ ਉਹ ਆਪਣਾ ਉਗਾ ਸਕਦੇ ਸਾਰਾ ਕੁਛ, ਉਹ ਆਪਣਾ ਫਰੈਸ਼ ਚੀਜ਼ ਖਾ ਸਕਦੇ ਆ। ਤੇ ਇਹ ਨਹੀਂ ਹੈ ਵੀ ਜੇ ਸਾਡੇ ਕੋਲ ਜਗ੍ਹਾ ਆ ਅਸੀਂ ਤਾਂ ਹੀ ਕਰਨਾ ਹੈ, ਜਗ੍ਹਾ ਤੋਂ ਬਿਨਾਂ ਵੀ ਅਸੀਂ ਛੱਤ 'ਤੇ ਵੀ ਉਗਾ ਸਕਦੇ ਹਾਂ ਵੱਡੇ ਗਮਲੇ ਰੱਖ ਕੇ।
20 ਬੂਟੇ ਅਸੀਂ ਲਗਾਏ ਸੀਗੇ, ਇਹਦੇ ਵਿੱਚੋਂ ਇਸ ਵੇਲੇ ਸਾਡੇ ਕੋਲ 3 ਡੋਰਸੈਟ ਗੋਲਡਨ ਦੇ ਨੇ ਔਰ 10 ਹੈਗੇ ਆ ਐਨਾ ਵੈਰਾਈਟੀ ਦੇ।
ਐਨਾ ਵੈਰਾਈਟੀ ਦਾ ਜਿਹੜਾ ਸੇਬ ਹੈ, ਇਹ ਥੋੜ੍ਹਾ ਜਿਹਾ ਲੰਬਾ ਹੁੰਦਾ ਔਰ ਡੋਰਸੈਟ ਗੋਲਡਨ ਦਾ ਜਿਹੜਾ ਸੇਬ ਹੈ, ਇਹ ਗੁਲਾਈ ਦੇ ਵਿੱਚ ਨਜ਼ਰ ਆਏਗਾ ਤੁਹਾਨੂੰ। ਤੋ ਸਾਡੇ ਜੋ ਮੈਂ ਉਪਰਾਲਾ ਕੀਤਾ ਸੀ, ਇਹਦੇ ਵਿੱਚ ਬੜੀ ਕਾਮਯਾਬੀ ਮਿਲੀ ਹੈ ਮੈਨੂੰ ਔਰ ਬਹੁਤ ਅੱਛੀ ਫਰੂਟਿੰਗ ਹੋਈ ਹੈ। ਇਸ ਸਾਲ ਵੀ ਬਹੁਤ ਅੱਛੀ ਫਰੂਟਿੰਗ ਹੋ ਰਹੀ ਹੈ। ਬਾਕੀ ਇਸ ਤੋਂ ਇਲਾਵਾ ਮੇਰੇ ਕੋਲ ਕਿੰਨੂ ਵੀ ਲੱਗਾ ਹੋਇਆ ਜੀ ਔਰ ਮਸੰਮੀ ਵੀ ਹੈ, ਪਲਮ ਲੱਗੇ ਹੋਏ ਨੇ, ਫਿਗਸ ਹੈਗੀਆਂ। ਤੋ ਇਸ ਤਰ੍ਹਾਂ ਕਰਕੇ 5-6 ਕਿਸਮ ਦੇ ਆਪਾਂ ਬੂਟੇ ਇੱਥੇ ਸ਼ੌਕੀਆ ਤੌਰ 'ਤੇ ਲਗਾਏ ਹੋਏ ਆ ਔਰ ਜਿਹੜੇ ਕਿ ਬੜੀ ਕਾਮਯਾਬੀ ਨਾਲ ਗਰੋ ਕਰ ਰਹੇ ਆ ਇਸ ਵੇਲੇ। ਜਦੋਂ ਇਹ ਆਪਾਂ ਸੇਬ ਦੇ ਬੂਟੇ ਲਗਾਉਣੇ ਆ ਜੀ, ਇਹ ਲੱਗਦੇ ਹੈਗੇ ਆ ਦਸੰਬਰ ਜਨਵਰੀ ਦੇ ਵਿੱਚ, ਲੇਕਿਨ ਉਸ ਤੋਂ ਪਹਿਲਾਂ ਆਪਾਂ ਨੂੰ ਤਕਰੀਬਨ 1 ਮਹੀਨਾ ਪਹਿਲਾਂ 2x2 ਦੇ ਟੋਏ ਪੱਟਣੇ ਪੈਣਗੇ। 2 ਫੁੱਟ ਚੌੜਾ ਔਰ 2 ਫੁੱਟ ਡੂੰਘਾ ਟੋਆ ਜਿਹੜਾ ਉਹ ਆਪਾਂ ਨੂੰ ਪੱਟਣਾ ਪਏਗਾ ਔਰ ਉਹਦੇ ਵਿੱਚ ਮਿੱਟੀ ਜਿਹੜੀ ਹੈ, ਹੇਠਲੀ ਮਿੱਟੀ ਉੱਤੇ ਲਿਆਉਣੀ ਪਏਗੀ, ਉੱਤਰ ਵਾਲੀ ਮਿੱਟੀ ਥੱਲੇ, ਔਰ ਉਸ ਦੇ ਵਿੱਚ ਗਲੀ ਸੜੀ ਗੋਹੇ ਦੀ ਰੂੜੀ ਮਿਲਾ ਕੇ ਉਸ ਨੂੰ ਬੰਦ ਕਰ ਦਿੱਤਾ ਜਾਏਗਾ ਔਰ ਵਿੱਚ ਉਹਦੇ ਵਿੱਚ ਥੋੜ੍ਹਾ ਜਿਹਾ ਜਿਹੜੀ ਸਿਉਂਕ ਨੂੰ ਮਾਰਨ ਵਾਲੀ ਦਵਾਈ ਪਾ ਦਿੱਤੀ ਜਾਵੇਗੀ ਔਰ ਉਸ ਖੱਡੇ ਨੂੰ ਬੰਦ ਕਰ ਦਿੱਤਾ ਜਾਵੇਗਾ। ਬੰਦ ਕਰਕੇ ਫਿਰ ਉਸ ਖੱਡੇ ਦੇ ਵਿੱਚ ਪਾਣੀ ਪੂਰਾ ਲਾ ਦੇਣਾ ਤਾਂ ਕਿ ਮਿੱਟੀ ਥੱਲੇ ਬੈਠ ਜਾਵੇ ਔਰ ਉਸ ਖੱਡੇ ਨੂੰ ਤਕਰੀਬਨ ਤੁਸੀਂ 20 ਦਿਨ, 25 ਦਿਨ ਜਾਂ ਮਹੀਨਾ ਐਜ਼ it is ਬੰਦ ਰੱਖੋ। ਉਸ ਤੋਂ ਬਾਅਦ ਦਸੰਬਰ ਜਾਂ ਜਨਵਰੀ ਦੇ ਵਿੱਚ ਇਹ ਬੂਟੇ ਤੁਸੀਂ ਲਗਾ ਸਕਦੇ ਹੋ। ਇਹ ਜਿਹੜੇ ਬੂਟੇ ਹੈਗੇ ਆ, ਇਹ ਆਪਣੇ ਹੈਗੇ ਆ M7। ਇਹ ਦਰਮਿਆਨੇ ਕੱਦ ਦਾ ਹੁੰਦਾ, ਬਹੁਤਾ ਵੱਡਾ ਨਹੀਂ ਹੁੰਦਾ, ਇਸ ਕਰਕੇ ਇਹਨਾਂ ਨੂੰ ਜ਼ਿਆਦਾ ਦੂਰੀ 'ਤੇ ਲਾਉਣ ਦੀ ਲੋੜ ਨਹੀਂ। ਤਕਰੀਬਨ 5 ਤੋਂ 8 ਫੁੱਟ ਦੀ ਦੂਰੀ 'ਤੇ ਇਹਨੂੰ ਆਪਾਂ ਲਾਇਆ ਜਾ ਸਕਦਾ, ਕਿਉਂਕਿ ਇਹਦਾ ਫੈਲਾਅ ਬਹੁਤ ਜ਼ਿਆਦਾ ਨਹੀਂ ਹੁੰਦਾ। ਜਦ ਇਹ ਬੂਟਾ ਆਪਾਂ ਲਗਾ ਦਿੰਦੇ ਹਾਂ, ਉਸ ਵੇਲੇ ਆਪਾਂ ਕੋਈ ਹੋਰ ਖਾਦ ਨਹੀਂ ਪਾਉਣੀ, ਜਿਹੜੀ ਰੂੜੀ ਦੀ ਖਾਦ ਪਾਈ ਹੋਈ ਹੈ ਉਹੀ ਸਫੀਸ਼ੀਐਂਟ ਹੁੰਦੀ ਹੈ। ਉਸ ਤੋਂ ਬਾਅਦ ਇਹਨਾਂ ਦੀ ਇੱਕ ਚੀਜ਼ ਹੋਰ ਧਿਆਨ ਰੱਖਣਾ ਪੈਂਦਾ, ਇਹਨਾਂ ਦੇ ਮੁੱਢਾਂ ਦੇ ਵਿੱਚ ਪਾਣੀ ਨਹੀਂ ਖੜ੍ਹਨਾ ਚਾਹੀਦਾ। ਪਾਣੀ ਅਗਰ ਖੜ੍ਹੇਗਾ ਤਾਂ ਇਹਨਾਂ ਦੀਆਂ ਜੜ੍ਹਾਂ ਜਿਹੜੀਆਂ ਗਲਣੀਆਂ ਸ਼ੁਰੂ ਹੋ ਜਾਂਦੀਆਂ। ਬਰਸਾਤ ਦੇ ਦਿਨਾਂ ਵਿੱਚ ਇਹਨਾਂ ਨੂੰ ਆਪਾਂ ਨੂੰ ਫੰਗੀਸਾਈਡ ਸਪਰੇਅ ਮਾਰਨੀ ਪੈਂਦੀ ਹੈ ਤਾਂ ਕਿ ਉੱਲੀ ਦਾ ਹਮਲਾ ਨਾ ਹੋਵੇ। ਔਰ ਜਦੋਂ ਸਾਡੇ ਫਲਾਵਰਿੰਗ ਹੁੰਦੀ ਹੈ, ਉਦੋਂ ਅਸੀਂ ਇਹਨਾਂ ਨੂੰ ਮਲਟੀ ਨਿਊਟ੍ਰੀਐਂਟਸ ਜਿਹੜੇ ਹੈਗੇ ਆ, ਯਾਨੀ ਵਿਟਾਮਿਨਸ ਵਗੈਰਾ, ਕੈਲਸ਼ੀਅਮ ਹੋ ਗਿਆ, ਇਸ ਤਰ੍ਹਾਂ ਦੇ ਕੋਈ ਹੋਰ, ਉਹ ਸਪਰੇਅ ਮਾਰਨੀ ਪੈਂਦੀ ਤਾਂ ਕਿ ਅੱਛੀ ਫਲਾਵਰਿੰਗ ਹੋ ਜਾਵੇ। ਔਰ ਜਦੋਂ ਫਰੂਟ ਲੱਗਣਾ ਸ਼ੁਰੂ ਹੋ ਜਾਂਦਾ, ਉਸ ਵੇਲੇ ਵੀ ਸਾਨੂੰ ਇਹ ਜਿਹੜੇ ਮਲਟੀ ਵਿਟਾਮਿਨ ਵਗੈਰਾ, ਬੈਰੋਨ, ਕੈਲਸ਼ੀਅਮ, ਇਹਦੀ ਸਪਰੇਅ ਮਾਰਨੀ ਪੈਂਦੀ ਤਾਂ ਕਿ ਫਰੂਟ ਦੀ ਸੈਟਿੰਗ ਸਹੀ ਢੰਗ ਨਾਲ ਹੋ ਜਾਵੇ। ਅਤੇ ਜਦੋਂ ਇਹ ਫਰੂਟ ਤਕਰੀਬਨ ਛੋਟਾ ਜਿਹਾ ਇੱਕ ਕਹਿ ਸਕਦੇ ਹਾਂ ਕਿ ਛੋਟੇ ਔਲੇ ਜਿੱਡਾ ਹੋ ਜਾਂਦਾ, ਉਸ ਵੇਲੇ ਵੀ ਆਪਾਂ ਨੂੰ ਇੱਕ ਫੰਗੀਸਾਈਡ ਸਪਰੇਅ ਮਾਰਨੀ ਪੈਂਦੀ ਹੈ। ਜਦੋਂ ਫਰੂਟ ਪੱਕਣ 'ਤੇ ਆਉਂਦਾ, ਉਸ ਵੇਲੇ ਕਈ ਵਾਰੀ ਸੁੰਡੀ ਦਾ ਹਮਲਾ ਹੁੰਦਾ, ਉਹਨੂੰ ਰੋਕਣ ਲਈ ਸਾਨੂੰ ਜਿਹੜੀ ਹੈ ਸਪਰੇਅ ਮਾਰਨੀ ਪਏਗੀ ਤਾਂ ਕਿ ਸੁੰਡੀ ਦਾ ਹਮਲਾ ਨਾ ਹੋਵੇ।
ਜੇ ਇਹ ਫਰੂਟ ਲਾਉਣੇ ਆ, ਜਿਹਨੇ ਵੀ ਲਾਉਣੇ ਆ, ਉਹਨੂੰ ਮੈਂ ਇਹ ਗੱਲ ਕਹੂੰਗਾ ਕਿ ਰੋਜ਼ ਤੁਹਾਨੂੰ ਗੇੜਾ ਮਾਰਨਾ ਪਏਗਾ ਔਰ ਰੋਜ਼ ਦੇਖਣਾ ਪਏਗਾ ਕਿ ਕੀ ਮੇਰੇ ਕੋਈ ਤੇਲਾ ਤਾਂ ਨਹੀਂ ਲੱਗਾ ਹੋਇਆ ਫਰੂਟਸ ਨੂੰ, ਪਲਾਂਟਸ ਨੂੰ, ਜਾਂ ਕੋਈ ਹੋਰ ਕੋਈ ਬਿਮਾਰੀ ਤਾਂ ਨਹੀਂ ਹੈਗੀ, ਤਾਂ ਕਿ ਉਹਦਾ ਫੌਰੀ ਇਲਾਜ ਕੀਤਾ ਜਾ ਸਕੇ। ਜਦੋਂ ਇਹ ਫਰੂਟ ਪੱਕਣਾ ਸ਼ੁਰੂ ਹੋ ਜਾਂਦਾ, ਉਸ ਵੇਲੇ ਕੀ ਹੈ ਕਿ ਤੋਤੇ ਦਾ ਹਮਲਾ ਹੁੰਦਾ, ਤੋਤੇ ਇਹਨਾਂ ਨੂੰ ਖਾਣਾ ਸ਼ੁਰੂ ਕਰ ਦਿੰਦੇ ਆ। ਤੋ ਜਿਹੜੇ ਫਰੂਟ ਮੈਂ ਲਾਏ ਆ M7 ਦੇ, ਇਹਨਾਂ ਦੀ ਹਾਈਟ ਬਹੁਤ ਜ਼ਿਆਦਾ ਨਹੀਂ ਹੁੰਦੀ, ਇਸ ਕਰਕੇ ਇਹਨਾਂ 'ਤੇ ਜਾਲ ਪਾਉਣੇ ਸੌਖੇ ਹੈਗੇ ਆ। ਤੋ ਮੈਂ ਵੀ ਇਸ ਕਰਕੇ ਇਹਨਾਂ 'ਤੇ ਜਾਲ ਪਾਏ ਹੋਏ ਆ। ਤੋ ਜਿਨ੍ਹਾਂ 'ਤੇ ਜਾਲ ਨਹੀਂ ਪਏ, ਉਹਨਾਂ ਦੇ ਤੋਤੇ ਖਾ ਗਏ ਆ, ਅਤੇ ਜਿਨ੍ਹਾਂ 'ਤੇ ਪਾਏ ਆ ਉਹ ਬਚੇ ਰਹੇ ਆ। ਤੋ ਇਸ ਤਰ੍ਹਾਂ ਇਹ ਜਿਹੜਾ ਹੈਗਾ ਬੜਾ ਕਾਮਯਾਬ ਹੈ ਫਰੂਟ ਇੱਥੇ ਲਾਉਣਾ, ਲੇਕਿਨ ਜਿਹੜੀ ਨਿਰੰਤਰ ਮਿਹਨਤ ਦੀ ਲੋੜ ਹੈ, ਪ੍ਰੋਪਰ ਦੇਖਭਾਲ ਦੀ ਜ਼ਰੂਰਤ ਹੈ, ਇਹਨੂੰ ਨੈਗਲੈਕਟ ਨਹੀਂ ਕੀਤਾ ਜਾ ਸਕਦਾ। ਜਦੋਂ ਇਹ ਫਲ ਪੱਕਣ 'ਤੇ ਆਉਂਦਾ, ਉਸ ਵੇਲੇ ਇੱਕ ਸੁੰਡੀ ਜਿਹੜੀ ਆ, ਜਿਹਨੂੰ ਆਪਾਂ ਬੋਰਰ ਕਹਿ ਦਿੰਦੇ ਆ, ਉਹ ਇਹਦੇ ਵਿੱਚ ਸੁਰਾਖ ਕਰ ਦਿੰਦੀ ਹੈ, ਉਹ ਲੱਗਣੀ ਸ਼ੁਰੂ ਹੋ ਜਾਂਦੀ। ਪਿਛਲੇ ਸਾਲ ਸਾਡੇ ਜ਼ਿਆਦਾ ਸੀ, ਇਸ ਵਾਰੀ ਇੰਨਾ ਨੁਕਸਾਨ ਨਹੀਂ ਉਹਦੇ ਨਾਲ ਹੋਇਆ। ਤਾਂ ਲੇਕਿਨ ਇਹ ਹੈ ਕਿ ਜਦੋਂ ਫਰੂਟ ਹਾਲੇ ਥੋੜ੍ਹਾ ਕੱਚਾ ਹੁੰਦਾ, ਉਦੋਂ ਹੀ ਸਪਰੇਅ ਮਾਰ ਦਿਓ, ਤੋ ਉਦੋਂ ਇਹ ਜਿਹੜੀ ਹੈ ਸੁੰਡੀ ਦਾ ਹਮਲਾ ਨਹੀਂ ਹੋਏਗਾ। ਅਤੇ ਕਈ ਵਾਰੀ ਉਹਦੇ ਵਿੱਚ 1/3 ਖਰਾਬ ਹੋ ਜਾਂਦਾ, ਬਾਕੀ ਬਚਿਆ ਰਹਿ ਜਾਂਦਾ ਆ।
ਪੰਜਾਬ ਵਿੱਚ ਸੇਬ ਦੇ ਫਲ ਦੀਆਂ ਕੁਝ ਅਜਿਹੀਆਂ ਕਿਸਮਾਂ ਵਿਕਸਤ ਹੋ ਚੁੱਕੀਆਂ ਹਨ, ਜੋ ਭਰ ਗਰਮੀਆਂ ਵਿੱਚ ਪੱਕ ਕੇ ਤਿਆਰ ਹੁੰਦੀਆਂ ਹਨ। ਮਈ-ਜੂਨ ਦੇ ਮਹੀਨੇ ਵਿੱਚ ਸੇਬ ਦੀਆਂ ਇਹ ਕਿਸਮਾਂ ਭਰਪੂਰ ਫਲ ਦਿੰਦੀਆਂ ਹਨ ਅਤੇ ਵਧੇਰੇ ਕੁਆਲਿਟੀ ਵਾਲੀਆਂ ਹੁੰਦੀਆਂ ਹਨ। ਘੱਟ ਪਾਣੀ ਅਤੇ ਖਾਦਾਂ ਦਵਾਈਆਂ ਨਾਲ ਪੈਦਾ ਹੋਣ ਵਾਲਾ ਸੇਬ ਦਾ ਉਤਪਾਦਨ ਪੰਜਾਬ ਦੇ ਕਿਸਾਨਾਂ ਦੀ ਆਰਥਿਕਤਾ ਨੂੰ ਮਜ਼ਬੂਤ ਕਰ ਰਿਹਾ ਹੈ। ਭਾਵੇਂ ਸੇਬ ਦੀਆਂ ਕਿਸਮਾਂ ਦੇ ਬੂਟੇ ਅਜੇ ਪੰਜਾਬ ਵਿੱਚ ਉਪਲਬਧ ਨਹੀਂ ਹਨ, ਫਿਰ ਵੀ ਇਹਨਾਂ ਦਾ ਰੁਝਾਨ ਵੱਧ ਰਿਹਾ ਹੈ।
ਕਿੰਨੂ ਸਾਡੇ ਇਹ ਜਿਹੜੇ ਪਲਾਂਟ ਹੈ ਅਗਸਤ ਵਿੱਚ 3 ਸਾਲ ਦੇ ਹੋ ਜਾਣੇ ਆ ਜੀ। ਤਾਂ ਹੁਣ ਇਹ ਤੀਸਰੇ ਸਾਲ ਇਹਨਾਂ ਨੂੰ ਫਰੂਟ ਇਸ ਵਾਰੀ ਲੱਗ ਗਿਆ ਆ ਤੇ ਹੁਣ ਦੇਖਦੇ ਆ ਕਿ ਕਿਸ ਤਰ੍ਹਾਂ ਦਾ ਨਿਕਲਦਾ। ਫਸਟ ਟਾਈਮ ਹੀ ਲੱਗਾ ਹਾਲੇ। ਇਸ ਤੋਂ ਇਲਾਵਾ ਮਸੰਮੀ ਦੇ ਵੀ 2 ਬੂਟੇ ਹੈਗੇ, ਉਹਨਾਂ ਨੂੰ ਵੀ ਫਰੂਟ ਲੱਗਾ ਹੈਗਾ, ਔਰ ਆਲੂ ਬੁਖਾਰਾ ਜਿਹੜਾ ਉਹਨੂੰ ਫਲ ਲੱਗ ਚੁੱਕਾ ਆ, ਔਰ ਬਹੁਤ ਅੱਛੀ ਕਿਸਮ ਦਾ ਆਲੂ ਬੁਖਾਰਾ ਸੀਗਾ ਇਹ, ਤੇ ਸਵੀਟ ਪੰਜਾਬ ਇਹਦੇ ਵੈਰਾਈਟੀ ਦਾ ਨਾਂ ਹੈਗਾ। ਅਨਾਰ ਇਸ ਵੇਲੇ ਲੱਗਾ ਹੋਇਆ ਸਾਡੇ ਫਾਰਮ ਹਾਊਸ 'ਤੇ, ਔਰ ਫਿਗਸ ਲੱਗੀਆਂ ਹੋਈਆਂ ਆ, ਔਰ ਫਿਗਸ ਜਿਹੜੀਆਂ ਹੋਰ ਮਹੀਨੇ ਤੱਕ ਪੂਰੀਆਂ ਪੱਕ ਜਾਣਗੀਆਂ ਉਹ ਫਿਗਸ, ਔਰ ਉਹਨੂੰ ਤੁਸੀਂ ਕੱਚੀ ਵੀ ਖਾ ਸਕਦੇ ਹੋ ਜਾਂ ਤੁਸੀਂ ਉਹਨੂੰ ਪ੍ਰੋਸੈਸ ਕਰਕੇ ਜਿਸ ਤਰ੍ਹਾਂ ਤੁਸੀਂ ਮਾਰਕੀਟ 'ਚੋਂ ਮਿਲਦੀਆਂ ਉਹ ਵੀ ਉਸ ਤਰ੍ਹਾਂ ਵੀ ਖਾਧੀਆਂ ਜਾ ਸਕਦੀਆਂ। ਹਾਲੇ ਇਸ ਸਾਲ ਤਾਂ ਮੈਂ ਇਹਨਾਂ ਬੂਟਿਆਂ ਤੋਂ ਕੋਈ ਇਨਕਮ ਲੈਣ ਬਾਰੇ ਨਹੀਂ ਸੋਚ ਰਿਹਾ। ਮੈਂ 25 ਬੂਟੇ ਹੋਰ ਲਗਾਏ ਆ, ਔਰ ਅਗਲੇ ਸਾਲ ਅਗਰ ਉਹਨਾਂ ਨੂੰ ਅੱਛੀ ਫਰੂਟਿੰਗ ਹੋਏਗੀ ਤਾਂ ਫਿਰ ਮੈਂ ਕੋਸ਼ਿਸ਼ ਕਰਾਂਗਾ ਕਿ ਇਹਨਾਂ ਦੀ ਮਾਰਕੀਟਿੰਗ ਕੀਤੀ ਜਾਵੇ। ਮੇਰਾ ਪਰਸਨਲ ਐਕਸਪੀਰੀਅੰਸ ਜਾਂ ਮੇਰੀ ਇਹ ਸੋਚ ਹੈ ਕਿ ਜਿੰਨਾ ਤੁਸੀਂ ਕੁਦਰਤ ਦੇ ਨੇੜੇ ਰਹੋਗੇ, ਤੁਸੀਂ ਖੁਸ਼ ਰਹੋਗੇ, ਤੁਹਾਡੇ ਮਨ ਨੂੰ ਸਕੂਨ ਰਹੇਗਾ। ਹੁਣ ਜਦੋਂ ਅਸੀਂ ਆਪਣੇ ਫਾਰਮ ਹਾਊਸ 'ਤੇ ਆਉਂਦੇ ਹਾਂ, ਆਪਣੇ ਲੱਗੇ ਹੋਏ ਬੂਟਿਆਂ ਨੂੰ ਦੇਖਦੇ ਹਾਂ, ਫਲਦਾਰ ਬੂਟਿਆਂ ਨੂੰ ਜਾਂ ਫੁੱਲਾਂ ਨੂੰ ਦੇਖਦੇ ਹਾਂ, ਤੇ ਸਾਡੇ ਮਨ ਨੂੰ ਖੁਸ਼ੀ ਮਿਲਦੀ ਹੈ, ਸਾਨੂੰ ਸਕੂਨ ਮਿਲਦਾ ਹੈ, ਸ਼ਾਂਤੀ ਮਿਲਦੀ ਹੈ। ਸੋ ਇਸ ਕਰਕੇ ਮੈਂ ਇਹ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਹਰ ਇੱਕ ਬੰਦੇ ਨੂੰ ਚਾਹੇ ਥੋੜ੍ਹੀ ਜਿਹੀ ਜਗ੍ਹਾ ਵੀ ਘਰ 'ਚ ਹੈ, ਕੋਈ ਨਾ ਕੋਈ ਪੌਦਾ, ਕੋਈ ਨਾ ਕੋਈ ਫਰੂਟ ਦਾ ਪਲਾਂਟ ਜ਼ਰੂਰ ਲਗਾਵੇ, ਤਾਂ ਕਿ ਉਹਨੂੰ ਦੇਖ ਕੇ ਰੋਜ਼ ਉਹਨੂੰ ਦੇਖੇਗਾ ਔਰ ਉਹਦੇ ਮਨ ਨੂੰ ਖੁਸ਼ੀ ਹੋਏਗੀ, ਉਹਨੂੰ ਸਕੂਨ ਮਿਲੇਗਾ। ਇਹ ਬੂਟਿਆਂ ਦੀ ਪ੍ਰੂਨਿੰਗ ਤੇ ਥਿਨਿੰਗ ਬਹੁਤ ਜ਼ਰੂਰੀ ਹੈ। ਪ੍ਰੂਨਿੰਗ ਦਾ ਮਤਲਬ ਹੁੰਦਾ ਕਾਂਟ ਛਾਂਟ। ਜਦੋਂ ਇਹਨਾਂ ਬੂਟਿਆਂ ਤੋਂ ਪੱਤੇ ਝੜ ਜਾਂਦੇ ਆ ਦਸੰਬਰ ਦੇ ਵਿੱਚ ਜਾਂ ਨਵੰਬਰ ਦੇ ਅਖੀਰਲੇ ਹਫ਼ਤੇ, ਉਦੋਂ ਸਾਨੂੰ ਇਹਨਾਂ ਦੀਆਂ ਟਾਹਣੀਆਂ ਫੁੱਟ ਫੁੱਟ ਕੱਟਣੀਆਂ ਪੈਂਦੀਆਂ। ਅਗਰ ਨਹੀਂ ਕੱਟਾਂਗੇ, ਟਾਹਣੀਆਂ ਵਧੀ ਜਾਣਗੀਆਂ, ਫਰੂਟ ਘੱਟ ਲੱਗੇਗਾ, ਕੁਆਲਿਟੀ ਮਾੜੀ ਹੋਏਗੀ। ਸੋ ਉਦੋਂ ਇਹਨਾਂ ਦੀ ਪ੍ਰੂਨਿੰਗ ਕਰਨੀ ਬਹੁਤ ਜ਼ਰੂਰੀ ਹੈ। ਜਿੱਥੋਂ ਪ੍ਰੂਨਿੰਗ ਕਰਨੀ ਆ, ਅਗਰ ਉਹ ਟਾਹਣੀ ਇੱਕ ਪੈਨਸਲ ਤੋਂ ਥੋੜ੍ਹੀ ਮੋਟੀ ਆ, ਤਾਂ ਉੱਥੇ ਸਾਨੂੰ ਇਹਨੂੰ ਜਿਸ ਤਰ੍ਹਾਂ ਜ਼ਖਮ 'ਤੇ ਦਵਾਈ ਲਾਉਂਦੇ ਆ, ਤਾਂ ਆਪਾਂ ਨੂੰ ਦਵਾਈ ਲਾਉਣੀ, ਨੀਲਾ ਥੋਥਾ ਜਿਹੜਾ ਉਹ ਲਾਉਣਾ ਪਏਗਾ, ਤਾਂ ਕਿ ਅੱਗੋਂ ਇਹਨਾਂ ਨੂੰ ਫੰਗੀਸਾਈਡ ਨਾ ਲੱਗੇ। ਉਸ ਤੋਂ ਇਲਾਵਾ ਜਦੋਂ ਜ਼ਿਆਦਾ ਗਰਮੀ ਹੁੰਦੀ, ਜਿਸ ਤਰ੍ਹਾਂ ਹੁਣ ਅੱਜ ਦਾ ਮੌਸਮ ਹੈ, ਤਾਂ ਤੁਸੀਂ ਦੇਖ ਰਹੇ ਹੋਗੇ ਅਸੀਂ ਜਿਹੜੇ ਬੂਟੇ ਇਹਨਾਂ ਦੇ ਆਲੇ ਦੁਆਲੇ ਕਿਆਰੀਆਂ 'ਚ ਘਾਹ ਸਿੱਟਿਆ ਆ, ਤਾਂ ਕਿ ਡਾਇਰੈਕਟ ਸਨਲਾਈਟ ਉੱਤੇ ਨਾ ਪਵੇ।
ਬਾਕੀ ਯੂਥ ਨੂੰ ਮੈਂ ਇਹੀ ਕਹੂੰਗਾ, ਇੱਧਰ ਨੂੰ ਆਓ, ਮੋਟੀਵੇਟ ਹੋਵੋ, ਫਾਰਮਿੰਗ ਨੂੰ ਇੱਕ ਨਵੇਂ ਤਰੀਕੇ ਨਾਲ ਕਰਨਾ ਸ਼ੁਰੂ ਕਰੀਏ। ਪੜ੍ਹੇ ਲਿਖੇ ਮੁੰਡੇ ਕੁੜੀਆਂ ਨੂੰ ਇੱਧਰ ਆਉਣ ਦੀ ਲੋੜ ਹੈਗੀ ਆ ਤਾਂ ਕਿ ਨਵੇਂ ਸਟਾਈਲ ਦੀ ਫਾਰਮਿੰਗ ਨੂੰ ਆਪਾਂ ਅਪਣਾਈਏ। ਬਾਕੀ ਜਿਹੜਾ ਇਹ ਦੀ ਮੇਰੇ ਪਿੱਛੇ ਲੱਗਾ ਹੋਇਆ ਐਪਲ, ਇਹ ਪੰਜਾਬ ਦਾ ਆਪਣਾ ਫਲ ਆ, ਸੇਮ ਨਿਊਟ੍ਰੀਸ਼ੀਅਸ ਵੈਲਿਊ ਇਹਦੇ ਵਿੱਚ, ਠੀਕ ਹੈ ਜੀ। ਤੁਸੀਂ ਜੂਸ ਕੱਢੋ, ਦੂਸਰੇ ਜਿਹੜੇ ਐਪਲ ਆਉਂਦੇ ਆ ਸ਼ਿਮਲਾ ਤੋਂ ਜਾਂ ਸ਼੍ਰੀਨਗਰ ਤੋਂ, ਉਹਨਾਂ ਨਾਲੋਂ ਮੈਂ ਕਹਿ ਸਕਦਾ ਆ ਕਲੀਅਰਲੀ ਵੱਧ ਮਿਠਾਸ ਆ, ਠੀਕ ਹੈ ਜੀ। ਖਾਣ ਨੂੰ ਵੀ ਬਹੁਤ ਸਵਾਦ ਹੈ। ਇਹ ਗ੍ਰੀਨ, ਯੈਲੋ ਔਰ ਥੋੜ੍ਹਾ ਰੈਡਿਸ਼ ਰਹੂਗਾ, ਬਾਕੀ ਡਿਪੈਂਡ ਕਰਦਾ ਮੌਸਮ ਦੇ ਉੱਤੇ। ਜੇ ਤੁਹਾਨੂੰ ਠੰਡੀ ਵਿੰਡਸ ਵਗਦੀਆਂ ਆ ਜਾਂ ਬਾਰਿਸ਼ ਹੁੰਦੀ ਆ, ਕਲਰ ਇਹਨਾਂ ਦਾ ਚੇਂਜ ਹੁੰਦਾ ਹੈ। ਇਹ ਹੁਣ ਕਹਿ ਸਕਦੇ ਆ ਪੰਜਾਬ ਦਾ ਹੁਣ ਇੱਕ ਆਪਣਾ ਫਰੂਟ ਬਣ ਚੁੱਕਾ ਆ, ਜਿਹੜਾ ਕਿ ਆਉਣ ਵਾਲੇ ਸਮੇਂ 'ਚ ਮੈਂ ਕਲੀਅਰ ਕੱਟ ਦੇਖ ਸਕਦਾ ਵੀ ਐਕਸਪੈਂਡ ਹੋਊਗਾ, ਮਾਲਵੇ 'ਚ ਵੀ ਐਕਸਪੈਂਡ ਹੋਊਗਾ, ਹਰਿਆਣੇ ਤੱਕ ਵੀ ਜਾਊਗਾ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈਗੀ। ਬਾਕੀ ਜਿਹੜੀ ਇਹਦੀ ਮਾਰਕੀਟ ਹੈ, ਮਾਰਕੀਟਿੰਗ ਦੇ ਲਈ ਅਸੀਂ ਫਿਊਚਰ ਪਲਾਨ ਸਾਡੇ ਇਹ ਹੈਗੇ ਆ ਵੀ ਅਸੀਂ ਜਲੰਧਰ ਜ਼ਿਲ੍ਹੇ ਤੋਂ ਬਿਲੋਂਗ ਕਰਦੇ ਹਾਂ, ਹੁਸ਼ਿਆਰਪੁਰ ਜਾਈਏ ਈਜ਼ੀਲੀ ਮਾਰਕੀਟ ਅਵੇਲੇਬਲ ਹੈਗੀ ਹੈ, ਮੰਡੀਆਂ ਅਵੇਲੇਬਲ ਹੈਗੀਆਂ, ਊਨਾ ਵੀ ਸਾਨੂੰ ਲਾਗੇ ਪੈਂਦਾ ਅਵੇਲੇਬਲ ਹੈਗੀ ਆ। ਗੌਰਮੈਂਟ ਨੂੰ ਅਸੀਂ ਇਹ ਅਰਜ਼ ਕਰਾਂਗੇ ਵੀ ਜਿਵੇਂ ਜਿਵੇਂ ਫਾਰਮਰਸ ਇੱਧਰ ਨੂੰ ਰੁਝਾਨ ਆਪਣਾ ਵੱਧ ਰਿਹਾ ਹੈ, ਮੰਡੀਆਂ ਦੇ ਵਿੱਚ ਵੀ ਇਹਨਾਂ ਨੂੰ ਪ੍ਰੋਤਸਾਹਨ ਕੀਤਾ ਜਾਵੇ ਤਾਂ ਕਿ ਈਜ਼ੀਲੀ ਇਹਨਾਂ ਦੀ ਸੇਲ ਹੋ ਸਕੇ, ਕਿਉਂਕਿ ਜਿਹੜੇ ਬਾਇਰਸ ਹੈਗੇ ਆ ਮੰਡੀਆਂ ਦੇ ਵਿੱਚ ਬੈਠੇ, ਆੜ੍ਹਤੀ ਬੈਠੇ ਆ, ਉਹਨਾਂ ਨੂੰ ਹਾਲੇ ਇੰਨੀ ਨੌਲੇਜ ਨਹੀਂ ਹੈਗੀ। ਸਾਡੇ ਜ਼ਿਲ੍ਹੇ ਦੇ ਵਿੱਚ ਨੌਲੇਜ ਹੈਗੀ, ਹੁਸ਼ਿਆਰਪੁਰ 'ਚ ਹੈਗੀ ਆ, ਅੰਮ੍ਰਿਤਸਰ 'ਚ ਹੈਗੀ ਆ, ਬਾਕੀ ਜ਼ਿਲ੍ਹਿਆਂ 'ਚ ਇੰਨੀ ਨੌਲੇਜ ਨਹੀਂ ਹੈਗੀ। ਹਾਂ, ਬਟ ਈਜ਼ੀਲੀ ਜਦੋਂ ਤੱਕ ਇਹ ਕਹਿੰਦੇ ਫਸਲ ਮਾਰਕੀਟ 'ਚ ਜਾਊਗੀ, ਆਪਣੇ ਆਪ ਨੌਲੇਜ ਵੀ ਹੁੰਦੀ ਹੀ ਜਾਣੀ ਹੈ। ਹਰੇਕ ਫਸਲ ਵਿੱਚ ਇੱਦਾਂ ਹੀ ਹੁੰਦਾ, ਕੋਈ ਵੀ ਫਸਲ ਇੱਕਦਮ ਤਿਆਰ ਨਹੀਂ ਹੁੰਦੀ। ਜਿਹੜੀ ਐਪਲ ਦੀ ਫਸਲ ਹੈ ਜੀ, ਇਹ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵਿੱਚ ਹਜੇ ਨਹੀਂ ਅਵੇਲੇਬਲ ਹੈਗੀ, ਉਹਨਾਂ ਵੱਲੋਂ ਨਹੀਂ ਅਪਰੂਵਲ ਹੈਗੀ। ਅਸੀਂ ਇਹ ਫਸਲ ਜਿੰਨੇ ਵੀ ਹੈਗੀ ਆ, ਪਨੀਰੀ ਆ, ਇਹ ਹਿਮਾਚਲ ਤੋਂ ਲੈ ਕੇ ਆਉਂਦੇ ਆ ਜਾਂ ਹੋਰ ਕਿਤੋਂ ਲੈ ਕੇ ਆਉਂਦੇ ਆ। ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨੂੰ ਅਸੀਂ ਇਹ ਬੇਨਤੀ ਕਰਨਾ ਚਾਹੁੰਦੇ ਆ ਵੀ ਉੱਥੇ ਇਹਨੂੰ ਤਿਆਰ ਕਰੋ ਤਾਂ ਕਿ ਈਜ਼ੀਲੀ ਅਵੇਲੇਬਲ ਹੋ ਸਕੇ, ਜਿਹੜੇ ਨਵੇਂ ਫਾਰਮਰਸ ਇੱਧਰ ਆਉਣਾ ਚਾਹੁੰਦੇ ਆ ਅਵੇਲੇਬਲ ਹੋ ਸਕੇ, ਕਿਉਂਕਿ ਉੱਥੇ ਹਜੇ ਇਹਦੀ ਅਵੇਲੇਬਿਲਟੀ ਨਹੀਂ ਹੈਗੀ ਔਰ ਮੈਨੂੰ ਲੱਗਦਾ ਹਜੇ ਉਹਨਾਂ ਨੂੰ ਇਸ ਵੱਲ ਧਿਆਨ ਗਿਆ ਹੀ ਨਹੀਂ ਹੈਗਾ, ਬਟ ਬਹੁਤ ਜਲਦੀ ਉਹਨਾਂ ਨੂੰ ਧਿਆਨ ਦੇਣਾ ਪੈਣਾ ਔਰ ਦੇਣ, ਇਹ ਸਾਡੀ ਰਿਕੁਐਸਟ ਹੈ ਉਹਨਾਂ ਨੂੰ।
ਜਿਹੜੀ ਐਪਲ ਦੀ ਫਸਲ ਹੈ, ਜਦੋਂ ਆਪਾਂ ਬੂਟਾ ਤਿਆਰ ਕਰਦੇ ਹਾਂ, ਲੈ ਕੇ ਆਉਂਦੇ ਹਾਂ, ਮੈਂ ਤਾਂ ਇਹੀ ਲੋਕਾਂ ਨੂੰ ਕਹੂੰਗਾ ਜਿਨ੍ਹਾਂ ਨੇ ਵੀ ਇਹ ਲਾਉਣੇ ਆ ਵੀ ਖੁਦ ਆਪ ਜਾ ਕੇ ਲੈ ਕੇ ਆਓ, ਆਪ ਜਾ ਕੇ ਲੈ ਕੇ ਆਓ, ਤੁਹਾਡਾ ਇੱਕ ਸ਼ੌਂਕ ਵੀ ਵੱਧਦਾ ਆ। ਜਾ ਕੇ ਦੇਖ ਕੇ ਆਓ ਵੀ ਕਿਵੇਂ ਦਾ ਬੂਟਾ ਆ। ਔਰ ਜਦੋਂ ਆਪਾਂ ਬਾਇਰ ਦੇ ਕੋਲ, ਸਪਲਾਇਰ ਦੇ ਕੋਲ ਆਪ ਪਹੁੰਚਦੇ ਆ, ਉਹਨਾਂ ਨੂੰ ਵੀ ਪਤਾ ਹੁੰਦਾ ਵੀ ਬੰਦਾ ਕਿਊਰੀਅਸ ਆ, ਖੁਦ ਆਇਆ ਚੱਲ ਕੇ। ਅਦਰਵਾਈਜ਼ ਕੋਈ ਇੱਦਾਂ ਦੀ ਗੱਲ ਨਹੀਂ ਹੈਗੀ, ਈਜ਼ੀਲੀ ਤੁਹਾਨੂੰ ਬਾਈ ਕੋਰੀਅਰ ਇੱਥੇ ਪਹੁੰਚ ਜਾਂਦਾ ਆ। ਬਟ ਆਪ ਜਾ ਕੇ ਲੈ ਕੇ ਆਉਂਗੇ, ਤੁਹਾਨੂੰ ਵਧੀਆ ਬੂਟਾ ਮਿਲੂਗਾ। ਔਰ ਬੂਟਾ ਲਾਉਣ ਤੋਂ ਪਹਿਲਾਂ ਤਕਰੀਬਨ ਇਹਨੂੰ ਤਿਆਰ ਕੀਤਾ ਜਾਂਦਾ ਹੈ, 4 ਫੁੱਟ ਪੱਟ ਕੇ ਫਿਰ ਉਹਦੇ ਵਿੱਚ ਕੰਪੋਸਟ ਵਗੈਰਾ ਪਾ ਕੇ ਉਹਨੂੰ ਬੰਦ ਕਰਕੇ ਫਿਰ ਤਿਆਰ ਕੀਤਾ ਜਾਂਦਾ ਔਰ ਉਹਦੇ ਵਿੱਚ ਬੂਟਾ ਲਾਇਆ ਜਾਂਦਾ ਹੈ। ਫਾਈਨਲੀ ਜੀ, ਪੰਜਾਬ ਦੇ ਯੂਥ ਨੂੰ ਮੇਰੀ ਰਿਕੁਐਸਟ ਹੈ, ਬੇਨਤੀ ਹੈ, ਜਿਹੜਾ ਯੂਥ ਬਾਹਰ ਜਾ ਰਿਹਾ ਹੈ, ਮੈਂ ਨਹੀਂ ਕਹਿੰਦਾ ਵੀ ਬਾਹਰ ਜਾਣਾ ਜਾਂ ਨਹੀਂ ਜਾਣਾ, ਜਾਣਾ ਚਾਹੀਦਾ ਨਹੀਂ ਜਾਣਾ ਚਾਹੀਦਾ, ਠੀਕ ਹੈ, ਆਪਣਾ ਡਿਸੀਜਨ ਹੈ, ਬਟ ਇੱਥੇ ਬਾਗਬਾਨੀ ਦੇ ਵਿੱਚ ਆਓ, ਇਹ ਐਪਲ ਦੀ ਫਸਲ ਨੂੰ ਅਪਣਾਈਏ, ਕਿਉਂਕਿ ਐਪਲ ਦੀ ਫਸਲ ਇੱਕ ਬਹੁਤ ਹੀ ਰਾਇਲ ਫਸਲ ਆ। ਐਪਲ ਔਰਚਰਡ ਲਾਉਣਾ ਬਹੁਤ ਹੀ ਇੱਕ ਰਾਇਲ ਗੱਲ ਆ। ਜੇ ਆਪਾਂ ਐਪਲ ਦੀ ਫਸਲ ਦੇ ਵਿੱਚ ਆਉਂਦੇ ਆ, ਤੁਹਾਨੂੰ ਬਹੁਤ ਵਧੀਆ ਕਮਾਈ ਵੀ ਹੁੰਦੀ ਆ, ਈਜ਼ੀਲੀ ਤੁਹਾਡਾ ਲਾਈਫ ਸਟਾਈਲ ਵਧੀਆ ਚੱਲ ਸਕਦਾ। ਇਹਨੂੰ ਅਪਣਾਈਏ, ਕੋਈ ਬਹੁਤ ਔਖੀ ਫਸਲ ਨਹੀਂ ਹੈਗੀ, ਬਹੁਤ ਈਜ਼ੀ ਆ, ਠੀਕ ਹੈ ਜੀ, ਵਧੀਆ ਤੁਸੀਂ ਆਪਣਾ ਕਹਿੰਦੇ ਕਮਾਈ ਕਰ ਸਕਦੇ ਆ ਇਹਦੇ ਵਿੱਚ।
ਸੇਬ ਦਾ ਫਲ ਜਿਹੜਾ ਆ ਨਾ, ਸਾਡੇ ਲਈ ਇਹ ਬਹੁਤ ਵਧੀਆ ਨਵੀਂ ਚੀਜ਼ ਲਾਈ ਆ ਅਤੇ ਬਹੁਤ ਵਧੀਆ ਫਰੈਸ਼ ਸੇਬ ਆ। ਇਹ 'ਚ ਜੂਸ ਬਹੁਤ ਆ, ਖਾਣ ਲਈ ਵੀ ਅੱਛਾ ਆ, ਮਿੱਠਾ ਆ, ਵਧੀਆ ਆ। ਔਰਤਾਂ ਨੂੰ ਹਰ ਇੱਕ, ਇਹ ਨਹੀਂ ਵੀ ਆਦਮੀ ਹੀ ਕੰਮ ਕਰਨ, ਉਹ ਖੁਦ ਵੀ ਕਰ ਸਕਦੀਆਂ, ਸਾਰੇ ਸਬਜ਼ੀਆਂ ਵੀ ਉਗਾ ਸਕਦੀਆਂ, ਫਲਦਾਰ ਬੂਟੇ ਵੀ ਲਗਾ ਸਕਦੀਆਂ, ਉਹਨਾਂ ਦੀ ਦੇਖਭਾਲ ਵੀ ਕਰ ਸਕਦੀਆਂ। ਇਹ ਨਹੀਂ ਵੀ ਉਹ ਕਹਿਣ ਵੀ ਸਾਨੂੰ ਤਾਂ ਕੁਛ ਪਤਾ ਨਹੀਂ, ਇਹ ਤਾਂ ਸਾਰਾ ਬੰਦਿਆਂ ਦਾ ਕੰਮ। ਨਹੀਂ, ਸਾਰਾ ਕੁਛ ਔਰਤਾਂ ਵੀ ਕਰ ਸਕਦੀਆਂ। ਕੰਮਕਾਜੀ ਔਰਤਾਂ ਆ, ਛੁੱਟੀ ਵਾਲੇ ਦਿਨ ਆਪਣੀ ਜਿਹੜੀ ਬਗੀਚੀ ਆ ਉਹਨੂੰ ਉਹਦੀ ਦੇਖਭਾਲ ਕਰ ਸਕਦੀਆਂ, ਸਵੇਰੇ ਸ਼ਾਮ ਉਹਨੂੰ ਪਾਣੀ ਲਾ ਸਕਦੀਆਂ, ਦੇਖ ਸਕਦੀਆਂ। ਉਹ ਇਹ ਆ ਵੀ ਜਦੋਂ ਉਹ ਆਉਂਦੀਆਂ, ਉਹ ਆਪਣਾ ਫਰੈਸ਼ ਤੋੜ ਕੇ ਬਣਾ ਸਕਦੀਆਂ। ਇਹ ਨਹੀਂ ਹੈ ਵੀ ਬਾਹਰੋਂ ਲਿਆ ਕੇ ਹੀ ਖਾਣਾ ਆ। ਇਹ ਜਿਹੜਾ ਅਸੀਂ ਸੇਬ ਲਾਏ ਹੋਏ ਆ, ਇਹ ਇੱਕ ਫਰੈਸ਼ ਫਰੂਟ ਆ। ਜਿਹੜਾ ਅਸੀਂ ਬਾਹਰੋਂ ਮੰਗਵਾਉਂਦੇ ਆ, ਉਹਨਾਂ ਵਿੱਚ ਕੈਮੀਕਲ ਵੀ ਹੁੰਦਾ, ਉਹ ਫਰੈਸ਼ ਵੀ ਨਹੀਂ ਹੁੰਦੇ, ਸਟੋਰਾਂ ਦੇ ਹੁੰਦੇ ਆ। ਇਹਨਾਂ ਵਿੱਚ ਜੂਸ ਵੀ ਵਧੀਆ, ਤੁਸੀਂ ਇੱਥੋਂ ਲੈ ਕੇ ਖਾ ਸਕਦੇ ਆ। ਤੁਸੀਂ ਆਪਣਾ ਘਰ ਉਗਾ ਕੇ ਵੀ ਖਾ ਸਕਦੇ ਅਤੇ ਇੱਥੋਂ ਲੈ ਕੇ ਵੀ ਖਾ ਸਕਦੇ ਆ। ਘਰੇਲੂ ਬਗੀਚੀ, ਮੈਂ ਕਹਿੰਦੀ ਸਭ ਨੂੰ ਬਗੀਚੀ ਲਾਉਣੀ ਚਾਹੀਦੀ ਆ, ਸਬਜ਼ੀਆਂ ਵੀ ਲਾਉਣੀਆਂ ਚਾਹੀਦੀਆਂ, ਫਰੂਟ ਵੀ ਲਾਉਣੇ ਚਾਹੀਦੇ ਆ, ਤਾਂ ਕਿ ਇੱਕ ਜੇ ਤੁਸੀਂ ਖੁਦ ਘੱਟ ਖਾਣੇ ਆ ਤਾਂ ਚਿੜੀਆਂ ਲਈ ਵੀ ਮਿਲਣ, ਉਹਨਾਂ ਨੇ ਵਿਚਾਰਿਆਂ ਨੇ ਕਿਤੇ ਉਹ ਖਾਣਾ ਆ, ਉਹਨਾਂ ਲਈ ਵੀ ਕੁਛ ਨਾ ਕੁਛ ਚਾਹੀਦਾ ਆ। ਅਤੇ ਅਸੀਂ ਘਰ ਵੀ ਆਪਣੇ ਲਾਏ ਹੋਏ ਆ, ਮੇਰੇ ਖਿਆਲ 10-12 ਤਰ੍ਹਾਂ ਦੇ ਬੂਟੇ ਲਾਏ ਹੋਏ ਆ ਫਲਦਾਰ, ਜਿਹੜੇ ਅਸੀਂ ਘੱਟ ਖਾਂਦੇ ਹਾਂ, ਚਿੜੀਆਂ ਜ਼ਿਆਦਾ ਖਾਂਦੀਆਂ।
ਥਿਨਿੰਗ ਜਿਹੜੀ ਹੈ, ਜਦੋਂ ਫਰੂਟ ਬਹੁਤ ਜ਼ਿਆਦਾ ਲੱਗ ਜਾਂਦਾ, ਜੇ ਅਗਰ ਉਹਦੀ ਥਿਨਿੰਗ ਨਹੀਂ ਕਰਾਂਗੇ, ਬੂਟ ਵਿੱਚੋਂ ਫਲ ਨਹੀਂ ਤੋੜਾਂਗੇ ਤਾਂ ਫਲ ਲੱਗੇਗਾ ਜ਼ਰੂਰ ਪਰ ਜ਼ਿਆਦਾ ਮੋਟਾ ਨਹੀਂ ਹੋਏਗਾ। ਇਸ ਕਰਕੇ ਉਹਦੀ ਥਿਨਿੰਗ ਕਰਨੀ ਵੀ ਜ਼ਰੂਰੀ ਹੈਗੀ ਹੈ। ਸੋ ਇਹਨਾਂ ਗੱਲਾਂ ਦਾ ਸਾਨੂੰ ਖਿਆਲ ਰੱਖਣਾ ਪਏਗਾ। ਔਰ ਜਿਵੇਂ ਮੈਂ ਪਹਿਲਾਂ ਕਿਹਾ ਕਿ ਰੋਜ਼ ਤੁਹਾਨੂੰ ਆਪਣੇ ਗਾਰਡਨ ਵਿੱਚ ਆਪਣੇ ਜਿੱਥੇ ਫਲਦਾਰ ਬੂਟੇ ਲਾਏ ਉੱਥੇ ਆ ਕੇ ਤੁਹਾਨੂੰ ਨਜ਼ਰ ਮਾਰਨੀ ਪਏਗੀ, ਤਾਂ ਹੀ ਤੁਸੀਂ ਇਹਦੇ ਵਿੱਚ ਕਾਮਯਾਬ ਹੋ ਸਕਦੇ ਹੋ। ਜਦੋਂ ਅਸੀਂ ਬੂਟਾ ਲਗਾ ਲੈਂਦੇ ਹਾਂ ਤਾਂ ਅਸੀਂ ਉਹਨੂੰ ਥੋੜ੍ਹਾ ਥੋੜ੍ਹਾ ਪਾਣੀ ਪਾ ਦੇਣਾ, ਇਹ ਨਹੀਂ ਕਿ ਬਹੁਤ ਜ਼ਿਆਦਾ ਭਰਨਾ ਨਹੀਂ ਗਾ। ਉਹ ਜ਼ਮੀਨ ਗਿੱਲੀ ਹੋ ਜਾਏਗੀ, ਜਦ ਉਹਦੀ ਜੜ੍ਹ ਆਪਣੀ ਪਕੜ ਬਣਾ ਲਏਗੀ ਜ਼ਮੀਨ ਵਿੱਚ, ਫਿਰ ਅਸੀਂ ਆਪਣੇ ਮੌਸਮ ਦੇ ਹਿਸਾਬ ਨਾਲ ਅਸੀਂ ਤੀਸਰੇ ਦਿਨ, ਚੌਥੇ ਦਿਨ ਪਾਣੀ ਪਾ ਸਕਦੇ ਹਾਂ, ਠੀਕ ਹੈ। ਲੇਕਿਨ ਇਸ ਗੱਲ ਦਾ ਖਿਆਲ ਰੱਖਣਾ ਕਿ ਪਾਣੀ ਜ਼ਿਆਦਾ ਦੇਰ ਇਹਨਾਂ ਦੀਆਂ ਜੜ੍ਹਾਂ ਵਿੱਚ ਖੜ੍ਹਾ ਨਹੀਂ ਹੋਣਾ ਚਾਹੀਦਾ, ਡਰੇਨੇਜ ਦਾ ਸਿਸਟਮ ਹੋਣਾ ਚਾਹੀਦਾ। ਅਗਰ ਪਾਣੀ ਖੜ੍ਹਾ ਰਹੇਗਾ, ਇਹਨਾਂ ਦੀਆਂ ਜੜ੍ਹਾਂ ਦੇ ਵਿੱਚ ਫੰਗਸ ਹੋ ਜਾਏਗੀ, ਜੜ੍ਹਾਂ ਗਲਣ ਲੱਗ ਪੈਣਗੀਆਂ, ਬੂਟਾ ਸੁੱਕ ਜਾਏਗਾ। ਤੋ ਬੈਸਟ ਹੈਗਾ ਆ ਕਿ ਜਿਹੜੀ ਡਰਿਪ ਇਰੀਗੇਸ਼ਨ, ਉਹ ਮੈਂ ਹਾਲੇ ਪ੍ਰੋਵਾਈਡ ਨਹੀਂ ਕੀਤੀ। ਤੋ ਜਿਹੜੀ ਡਰਿਪ ਇਰੀਗੇਸ਼ਨ ਹੈ ਉਹ ਸਭ ਤੋਂ ਵਧੀਆ ਕਾਰਗਰ ਹੈ। ਉਹਦੇ ਵਿੱਚ ਕੀ ਹੈ, ਤਿਵਕਾ ਤਿਵਕਾ ਪਾਣੀ ਇਹਨਾਂ ਨੂੰ ਪੈਂਦਾ ਰਹਿੰਦਾ ਔਰ ਜ਼ਮੀਨ ਦੇ ਵਿੱਚ ਸਲਾਬਾ ਰਹਿੰਦਾ ਹੈ। ਔਰ ਉਸੇ ਹਿਸਾਬ ਨਾਲ ਮੈਂ ਕੋਸ਼ਿਸ਼ ਕਰਾਂਗਾ ਕਿ ਅਗਲੇ ਸਾਲ ਅਸੀਂ ਵੀ ਇਹਨੂੰ ਡਰਿਪ ਇਰੀਗੇਸ਼ਨ 'ਤੇ ਲੈ ਕੇ ਆਈਏ। ਹੁਣ ਅਸੀਂ ਤੀਸਰੇ ਦਿਨ ਪਾਣੀ ਦਿੰਦੇ ਹਾਂ ਜੀ, ਸ਼ਾਮ ਦੇ ਵੇਲੇ ਜਾਂ ਸਵੇਰ ਦੇ ਵੇਲੇ। ਕਦੇ ਵੀ ਦੁਪਹਿਰ ਨੂੰ ਪਾਣੀ ਨਹੀਂ ਲਾਉਣਾ ਇਹਨਾਂ ਨੂੰ। ਜਦੋਂ ਬੂਟੇ ਤਪਸ਼ ਵਧੀ ਹੁੰਦੀ ਜ਼ਮੀਨ ਦੀ, ਉਸ ਵੇਲੇ ਪਾਣੀ ਨਹੀਂ ਲਗਾਉਣਾ, ਜਾਂ ਤਾਂ ਅਰਲੀ ਮਾਰਨਿੰਗ ਜਾਂ ਈਵਨਿੰਗ। ਅਸੀਂ ਤੀਸਰੇ ਦਿਨ ਥੋੜ੍ਹਾ ਥੋੜ੍ਹਾ ਇਹਨਾਂ ਨੂੰ ਪਾਣੀ ਲਗਾ ਦਿੰਦੇ ਹਾਂ। ਫਰੂਟ ਦਾ ਜਿਵੇਂ ਤੁਸੀਂ ਦੇਖਿਆ ਹੋਵੇਗਾ, ਜੇ ਮਾਰਕੀਟ ਦੇ ਵਿੱਚ ਵੀ ਫਲ ਕੱਚਾ ਤੋੜ ਕੇ ਹੀ ਮਾਰਕੀਟ ਦੇ ਵਿੱਚ ਆਉਂਦਾ ਹੈ, ਹੌਲੀ ਹੌਲੀ ਉਹ ਪੱਕ ਜਾਂਦਾ। ਇਸੇ ਤਰ੍ਹਾਂ ਇਹ ਫਲ ਦੀ ਗੱਲ ਹੈ, ਜੇ ਅਸੀਂ ਇਹਨੂੰ ਪਲਾਂਟਸ ਦੇ ਉੱਤੇ ਹੀ ਪੱਕਣ ਦੇਈਏ ਤਾਂ ਇਹ ਫਟਣ ਲੱਗ ਪੈਂਦਾ ਜਾਂ ਗਲਣ ਲੱਗ ਪੈਂਦਾ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ। ਇਸ ਕਰਕੇ ਇਹਨੂੰ ਥੋੜ੍ਹਾ ਜਿਹਾ ਰਾਹ ਦੇ ਵਿੱਚ ਜਾਂ ਮੰਨ ਲਓ ਕੱਚਾ ਹੀ ਤੋੜ ਲੈਣਾ ਚਾਹੀਦਾ ਤਾਂ ਕਿ ਖਰਾਬ ਨਾ ਹੋਵੇ। ਮੈਂ ਯੂਥ ਨੂੰ ਇਹੀ ਸਲਾਹ ਦੇਵਾਂਗਾ ਕਿ ਬਜਾਏ ਬਾਹਰ ਭੱਜਣ ਦੇ, ਇੱਧਰ ਉੱਧਰ ਜਾਣ ਦੇ, ਜਿਨ੍ਹਾਂ ਦੇ ਕੋਲ ਇੱਥੇ ਜ਼ਮੀਨ ਹੈਗੀ ਆ, ਉਹ ਕੋਸ਼ਿਸ਼ ਕਰੋ ਆਪਣੀ ਕਣਕ ਝੋਨਾ ਤਾਂ ਲਾਉਂਦੇ ਹੀ ਹੋ ਤੁਸੀਂ, ਉਸ ਤੋਂ ਇਲਾਵਾ ਤੁਸੀਂ ਫਲਦਾਰ ਬੂਟਿਆਂ ਦੇ ਵਿੱਚ ਆਪਣਾ ਇੰਟਰਸਟ ਵਧਾਓ ਤਾਂ ਕਿ ਤੁਹਾਨੂੰ ਇੱਕ ਵੱਖਰੀ ਕਿਸਮ ਦੀ ਜਿਹੜੀ ਹੈ ਇਨਕਮ ਹੋਵੇ ਔਰ ਤੁਸੀਂ ਇਹਦੇ ਵਿੱਚ ਕੀ ਹੈ, ਤੁਸੀਂ ਖੁਸ਼ੀ ਮਹਿਸੂਸ ਕਰੋਗੇ। ਜਦ ਤੁਹਾਡੇ ਬੂਟੇ ਕਾਮਯਾਬ ਹੋਣਗੇ, ਤੁਸੀਂ ਖੁਸ਼ੀ ਮਹਿਸੂਸ ਕਰੋਗੇ। ਲੇਕਿਨ ਇਹ ਨਹੀਂ ਕਿ ਕਿਸੇ ਦੇ ਦੱਸੇ 'ਤੇ ਜਾਂ ਮੇਰੇ ਦੱਸੇ 'ਤੇ ਤੁਸੀਂ ਚੱਕ ਕੇ ਅੱਧਾ ਏਕੜ ਜਾਂ 1 ਏਕੜ ਤੁਸੀਂ ਬਾਗ ਲਾ ਲਓ, ਤਜਰਬਾ ਤੁਹਾਨੂੰ ਹੋਵੇ ਨਾ, ਫਿਰ ਤੁਸੀਂ ਮਾਯੂਸ ਹੋਵੋਗੇ। ਸਭ ਤੋਂ ਪਹਿਲਾਂ ਜਦੋਂ ਵੀ ਬਾਗ ਲਾਉਣਾ, ਕਿਸੇ ਵੀ ਪਹਿਲਾਂ ਵੈਲ ਐਸਟੈਬਲਿਸ਼ਡ ਜਿਹੜਾ ਫਾਰਮ ਹੈਗਾ ਉਸ ਤੋਂ ਤੁਸੀਂ ਸਲਾਹ ਮਸ਼ਵਰਾ ਲਓ, ਉੱਥੋਂ ਆਪਣੇ ਗਾਈਡਲਾਈਨ ਲਓ ਔਰ ਥੋੜ੍ਹੇ ਬੂਟੇ ਲਾਓ, 15-20 ਬੂਟਿਆਂ ਤੋਂ ਸ਼ੁਰੂ ਕਰੋ। ਉਸ ਤੋਂ ਫਿਰ ਆਪਣਾ ਜਦ ਤੁਹਾਨੂੰ ਐਕਸਪੀਰੀਅੰਸ ਹੋ ਜਾਏਗਾ ਹੌਲੀ ਹੌਲੀ, ਅਗਰ ਤੁਹਾਨੂੰ ਇਹ ਚੰਗਾ ਲੱਗਦਾ ਤੁਸੀਂ ਇਹਨੂੰ ਵਧਾ ਸਕਦੇ ਹੋ। ਕਦੇ ਵੀ ਵੱਡੇ ਰਕਬੇ ਦੇ ਵਿੱਚ ਬਾਗ ਨਹੀਂ ਲਾਉਣਾ ਚਾਹੀਦਾ ਜੇ ਤੁਸੀਂ ਨਵੇਂ ਹੋ ਤਾਂ। ਜੇ ਤੁਹਾਨੂੰ ਤਜਰਬਾ ਨਹੀਂ ਹੈਗਾ ਤਾਂ ਛੋਟਿਆਂ ਤੋਂ ਸ਼ੁਰੂ ਕਰੋ, ਤਾਂ ਹੀ ਤੁਸੀਂ ਅੱਗੇ ਕਾਮਯਾਬ ਹੋ ਸਕਦੇ ਹੋ।
ਪੰਜਾਬ ਵਿੱਚ ਸੇਬਾਂ ਦੇ ਬਾਗਾਂ ਹੇਠ ਰਕਬਾ ਲਗਾਤਾਰ ਵੱਧ ਰਿਹਾ ਹੈ। ਇਸ ਦੀ ਮੰਡੀਕਾਰੀ ਹੌਲੀ-ਹੌਲੀ ਵਿਕਸਤ ਹੋ ਰਹੀ ਹੈ। ਬਰਫੀਲੇ ਰਾਜਾਂ ਦੇ ਸੇਬਾਂ ਦੀ ਕੁਆਲਿਟੀ ਦੇ ਬਰਾਬਰ ਭਾਵੇਂ ਪੰਜਾਬ ਦੇ ਸੇਬ ਕੁਝ ਘੱਟ ਕੁਆਲਿਟੀ ਵਾਲੇ ਹਨ, ਪਰ ਇਹਨਾਂ ਦੀ ਪੌਸ਼ਟਿਕਤਾ ਵਿੱਚ ਕਿਸੇ ਪੱਖੋਂ ਕੋਈ ਕਮੀ ਦਿਖਾਈ ਨਹੀਂ ਦਿੰਦੀ। ਕੁਝ ਸਮੇਂ ਉਪਰੰਤ ਪੰਜਾਬ ਦੀਆਂ ਫਲ ਮੰਡੀਆਂ ਵਿੱਚ ਗੁਆਂਢੀ ਰਾਜਾਂ ਦੇ ਸੇਬ ਦੇ ਨਾਲ-ਨਾਲ ਪੰਜਾਬ ਦਾ ਆਪਣਾ ਪੈਦਾ ਕੀਤਾ ਸੇਬ ਵੀ ਵਿਕੇਗਾ ਅਤੇ ਪੰਜਾਬ ਵਿੱਚ ਸੇਬਾਂ ਦੇ ਬਾਗਬਾਨ ਆਰਥਿਕ ਪੱਖੋਂ ਖੁਸ਼ਹਾਲ ਹੋਣਗੇ।